ਤੁਸੀਂ ਜੁੜੇ ਹੋ Vasda Punjab ਨਾਲ ਤੇ ਮੈਂ ਤੁਹਾਡੇ ਨਾਲ ਜੋਗਿੰਦਰ ਸਿੰਘ। ਅਸੀਂ ਪੰਜਾਬ ਦੇ ਵੱਖ-ਵੱਖ ਰਾਜਨੀਤਿਕ ਮੁੱਦਿਆਂ ਤੇ ਚਰਚਾ ਦੇ ਨਾਲ-ਨਾਲ ਪੰਜਾਬ ਨਾਲ ਜੁੜੇ ਹੋਏ ਹੋਰ ਵੀ ਬਹੁਤ ਸਾਰੇ ਮੁੱਦਿਆਂ ਤੇ ਚਰਚਾ ਕਰਦੇ ਹਾਂ ਤੇ ਅੱਜ ਅਸੀਂ ਵਿਸ਼ੇਸ਼ ਤੌਰ ਤੇ ਚਰਚਾ ਕਰਾਂਗੇ ਕਿ ਪੰਜਾਬ ਦੇ ਬਹੁਤ ਸਾਰੇ ਵਿਦਿਆਰਥੀ ਨੇ ਜਿਹੜੇ ਉਹ ਵਿਦੇਸ਼ਾਂ 'ਚ ਪੜ੍ਹਾਈ ਲਈ ਗਏ ਹੋਏ ਨੇ ਤੇ ਖਾਸ ਕਰ Canada, ਜਿਹੜਾ ਕਿ ਪੰਜਾਬੀਆਂ ਦਾ ਕਹਿ ਲਓ ਦਿਲ ਨਾਲ ਜੁੜਿਆ ਹੋਇਆ ਕੰਟਰੀ ਹੈ, ਉੱਥੇ ਬਹੁਤ ਸਾਰੇ ਪੰਜਾਬੀ ਵਿਦਿਆਰਥੀ ਸਾਡੇ ਪੜ੍ਹ ਰਹੇ ਨੇ। ਉਹਨਾਂ ਦਾ ਕੀ ਭਵਿੱਖ ਹੈ, ਉਹਨਾਂ ਦੀ ਸਟੱਡੀ ਨੂੰ ਲੈ ਕੇ ਬਹੁਤ ਸਾਰੇ ਹਰ ਰੋਜ਼ ਨਵੇਂ ਲਾਅ ਆ ਰਹੇ ਨੇ, ਨਵੇਂ ਕਾਨੂੰਨ ਆ ਰਹੇ ਨੇ ਔਰ ਉੱਥੇ ਬਦਲਾਅ ਹੋ ਰਿਹਾ। ਅੱਜ ਸਾਡੇ ਨਾਲ ਅਸੀਂ ਜਿਹੜੇ ਹੈਗੇ ਨੇ ਇਮੀਗ੍ਰੇਸ਼ਨ ਨਾਲ ਮਾਹਰ ਐਡਵੋਕੇਟ ਸਰਬਜੀਤ ਸਿੰਘ ਸਾਡੇ ਨਾਲ ਨੇ। ਸਰਬਜੀਤ ਜੀ, ਸਵਾਗਤ ਹੈ।
ਮੇਰੇ ਵੱਲੋਂ Vasda Punjab ਦੇ ਦੇਸ਼ ਵਿਦੇਸ਼ 'ਚ ਵਸਦੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰਬਜੀਤ ਜੀ, ਆਪਾਂ ਸ਼ੁਰੂਆਤ ਕਰਦੇ ਹਾਂ। ਕੱਲ੍ਹ ਹੀ ਇੱਕ ਨਵਾਂ ਉੱਥੋਂ ਦੇ ਇਮੀਗ੍ਰੇਸ਼ਨ ਮਿਨਿਸਟਰ Canada ਦੇ ਉਹਨਾਂ ਦਾ ਬਿਆਨ ਆਇਆ, ਜਿਹਨੂੰ ਲੈ ਕੇ ਬਹੁਤ ਸਾਰੇ ਤੌਖਲੇ ਮਾਪਿਆਂ ਦੇ ਮਨਾਂ 'ਚ ਇੱਕ ਚਿੰਤਾ ਵੀ ਪੈਦਾ ਹੋ ਗਈ ਹੈ ਕਿ ਜਿਹੜੇ ਸਟੱਡੀ ਵੀਜ਼ੇ ਤੇ ਗਏ ਵਿਦਿਆਰਥੀ, ਉਹਨਾਂ ਨੇ ਕਿਹਾ ਉਹਨਾਂ ਲਈ ਨਾਗਰਿਕਤਾ ਜਿਹੜੀ ਆ ਉੱਥੋਂ ਦੀ ਉਹ ਮਤਲਬ ਕਨਫਰਮ ਨਹੀਂ ਕਹਿ ਸਕਦੇ ਜਾਂ ਉਹਨਾਂ ਨੂੰ ਵਾਪਸ ਜਾਣਾ ਪਊਗਾ ਆਪਣੇ ਕੰਟਰੀ। ਉਹਨੂੰ ਲੈ ਕੇ ਮਾਪਿਆਂ ਦੇ ਮਨਾਂ 'ਚ ਚਿੰਤਾਵਾਂ ਸ਼ੁਰੂ ਹੋ ਗਈਆਂ ਨੇ। ਕਿਵੇਂ ਦੇਖਦੇ ਹੋ?
ਦੇਖੋ, ਇੱਕ ਚਿੰਤਾ ਦਾ ਵਿਸ਼ਾ ਤਾਂ ਹੈਗਾ ਜੋ Canada ਦੀ ਅੱਜ ਸਿਚੁਏਸ਼ਨ ਹੈਗੀ ਆ, ਖਾਸ ਕਰ ਜਦ ਆਪਾਂ ਸਟੱਡੀ ਦੀ ਗੱਲ ਕਰਦੇ ਹਾਂ। ਇਹਦੇ ਪਿੱਛੇ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਤੇ ਆਪਾਂ ਨੂੰ ਸਟੈਪ ਬਾਏ ਸਟੈਪ ਪਹਿਲਾਂ ਚਾਨਣਾ ਪਾਉਣਾ ਪੈਣਾ।
ਜੀ।
ਅਗਰ ਤੁਹਾਨੂੰ ਸਟੱਡੀ ਵੀਜ਼ੇ ਦੀ ਗੱਲ ਕਰਦੇ ਹਾਂ ਤਾਂ ਬੱਚਾ ਇੱਕ ਪੜ੍ਹਾਈ ਦੇ ਲਈ ਜਾ ਰਿਹਾ, ਜੋ ਮੇਨ ਮੋਟਿਵ ਆ ਬੱਚੇ ਦਾ ਉੱਥੇ ਪੜ੍ਹਾਈ ਹੀ ਹੋਣਾ ਚਾਹੀਦਾ।
ਜੀ। ਜੀ।
ਫਿਰ ਇਹਨੂੰ ਇੱਕ ਸਟੈਪ ਬਾਏ ਸਟੈਪ ਪ੍ਰੋਸੈਸ ਆ ਜੀ। ਅਗਰ ਬੱਚਾ ਪੜ੍ਹਦਾ ਉੱਥੇ ਔਰ ਉਸ ਤੋਂ ਬਾਅਦ ਉਹਨੂੰ ਪੋਸਟ ਸਟੱਡੀ ਵਰਕ ਪਰਮਿਟ ਮਿਲਦਾ, ਪੋਸਟ ਸਟੱਡੀ ਪੜ੍ਹਾਈ ਤੋਂ ਬਾਅਦ ਦਾ ਵਰਕ ਪਰਮਿਟ, ਅਗਰ ਉਹ ਬਾਕੀ ਸਾਰੀਆਂ ਕੰਡੀਸ਼ਨਸ ਪੂਰੀਆਂ ਕਰਦਾ, ਇੱਕ ਪੁਆਇੰਟ ਬੇਸ ਸਿਸਟਮ ਆ ਜਿਹਦੇ ਨਾਲ ਉਹਨੂੰ ਪੀਆਰ ਮਿਲਦੀ ਆ।
ਜੀ। ਜੀ।
ਅਗਰ ਇਹ ਬਿਆਨ ਹਜੇ ਤਾਂ ਸਿਰਫ ਬਿਆਨ ਹੀ ਹੈ, ਜੇ ਇਹ ਕਾਨੂੰਨ ਬਣਦਾ ਤਾਂ ਉਹਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਲਾਸ ਆ ਉਹ ਬੱਚਿਆਂ ਦਾ ਹੈਗਾ।
ਜੀ। ਜੀ।
ਪਰ ਇਹ ਇੱਕ ਚੇਤਾਵਨੀ ਆ ਜਿਹਦੇ ਨਾਲ ਕਿ ਜਿਹੜੇ ਬੱਚੇ ਨੇ ਜਾਣਾ ਉਹ ਪਹਿਲਾਂ ਸੋਚ ਕੇ ਜਾਏ ਕਿ ਉਹਦਾ ਫਿਊਚਰ ਕੀ ਹੈ।
ਜੀ। ਜੀ।
ਇਹ ਨਹੀਂ ਕਿ ਪੀਆਰ ਨਹੀਂ ਮਿਲੇਗੀ, ਪੀਆਰ ਜ਼ਰੂਰ ਮਿਲੇਗੀ ਜੀ, ਪਰ ਉਹਨਾਂ ਨੂੰ ਜਿਹੜੇ ਬੱਚੇ ਐਲੀਜੀਬਲ ਹੋਣਗੇ, ਜਿਹੜੇ ਪ੍ਰੋਪਰ ਸਟੈਪ ਬਾਏ ਸਟੈਪ ਉੱਥੇ ਤੱਕ ਪਹੁੰਚਣਗੇ।
ਜੀ। ਜੀ। ਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਮਤਲਬ ਬਹੁਤ ਸਾਰੇ ਵਿਦਿਆਰਥੀ ਉੱਥੇ ਚਲੇ ਗਏ, ਲੱਖਾਂ 'ਚ ਹੈ ਗਿਣਤੀ, ਤੁਹਾਡੇ ਤਾਂ ਤੁਸੀਂ ਜੁੜੇ ਹੋਏ ਹੋ ਇਸ ਦੇ ਨਾਲ, ਤੇ ਉਹਨਾਂ ਵਿਦਿਆਰਥੀਆਂ ਦਾ ਜਿਵੇਂ ਆਪਾਂ ਇਹ ਵੀ ਕਰ ਸਕਦੇ ਹਾਂ, ਜਿਹੜੇ ਇੱਕ ਆਇਆ ਪਿੱਛੇ ਨਵੇਂ ਕਾਨੂੰਨ ਬਣ ਰਹੇ, ਜਿਹੜੇ ਡਿਪਲੋਮੇ ਵਾਲੇ ਵਿਦਿਆਰਥੀ ਗਏ ਆ, ਮਤਲਬ ਉਹਨਾਂ ਲਈ ਕਈ ਦਰਵਾਜ਼ੇ ਬੰਦ ਹੋ ਗਏ ਨੇ, ਉਹ ਉਹ ਕੀ ਆ, ਉਹ ਥੋੜ੍ਹਾ ਵਿਸਤਾਰ ਕਰ ਦਿਓ।
ਸਭ ਤੋਂ ਪਹਿਲਾਂ ਜਿਹੜੀ ਜਨਵਰੀ ਦੇ ਵਿੱਚ ਅਪਡੇਟ ਆਈ ਸੀਗੀ, ਮਾਰਕ ਮਿਲਰ ਨੇ ਦਿੱਤੀ ਸੀ, ਜਿਹੜੇ ਇਹਨਾਂ ਦੇ ਮਿਨਿਸਟਰ ਹੈਗੇ ਆ।
ਜੀ। ਜੀ।
ਅੱਛਾ, ਉਹਦੇ ਵਿੱਚ ਉਹਨਾਂ ਨੇ ਦੋ ਚੀਜ਼ਾਂ ਚੇਂਜ ਕੀਤੀਆਂ ਸੀਗੀਆਂ। ਇੱਕ ਤਾਂ ਕੈਪਿੰਗ ਕਰਤੀ ਕਿ ਹੁਣ ਪੈਂਤੀ ਪਰਸੈਂਟ ਬੱਚਿਆਂ ਨੂੰ ਘੱਟ ਵੀਜ਼ਾ ਅਲਾਟ ਹੋਏਗਾ, ਤੇ ਇੱਕ ਲੈਟਰ ਆਫ ਅਟੈਸਟੇਸ਼ਨ ਸਟਾਰਟ ਕੀਤੀ ਹੈ ਜਿਹੜੀ ਇੱਕ ਪਾਰਟਿਕੂਲਰ ਪ੍ਰੋਵਿੰਸ, ਜਿਹੜੀ ਸਟੇਟ 'ਚ ਬੱਚੇ ਨੇ ਜਾਣਾ, ਉਹ ਸਟੇਟ ਉਹ ਬੱਚੇ ਨੂੰ ਅਲਾਉ ਕਰੇਗੀ ਤਾਂ ਉਹਦੀ ਜਿਹੜੀ ਹੈਗੀ ਅੱਗੇ ਐਡਮਿਸ਼ਨ ਪ੍ਰੋਸੈਸ ਚੱਲੇਗਾ ਤੇ ਵੀਜ਼ਾ ਅਪਲਾਈ ਹੋਏਗਾ।
ਜੀ। ਨਹੀਂ, ਇੱਕ ਇਸ ਤਰ੍ਹਾਂ ਦਾ ਵੀ ਕੋਈ ਕੀਤਾ ਵੀ ਤੁਸੀਂ ਅੱਗੇ ਜਿੱਦਾਂ ਕਾਲਜ ਚੇਂਜ ਕਰ ਜਾਂਦੇ ਜਾਂ ਯੂਨੀਵਰਸਿਟੀ ਚੇਂਜ ਕਰ ਜਾਂਦੇ?
ਹਾਂ, ਮੈਂ ਉਹ ਸਟੈਪ ਬਾਏ ਸਟੈਪ ਤੁਹਾਨੂੰ ਦੱਸ ਦਿੰਦਾ ਜੀ। ਜਦੋਂ ਇਹ ਚੇਂਜਸ ਹੋਈਆਂ, ਉਦੋਂ ਇੱਕ ਬਹੁਤ ਵੱਡੀ ਚੇਂਜ ਹੋਈ ਸੀ ਕਿ ਜਿਹੜੀ ਪਬਲਿਕ ਤੇ ਪ੍ਰਾਈਵੇਟ ਕਾਲਜ ਇਕੱਠੇ ਕਰਦੇ ਆ, ਉਹ ਵੀ ਉਹਨਾਂ ਨੇ ਅਲੱਗ-ਅਲੱਗ ਕਰਤੇ ਸੀ ਕਿ ਪੀ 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 ਦੀ ਜਿਹੜੀ ਪਾਰਟਨਰਸ਼ਿਪ ਆ ਉਹ ਖਤਮ ਕਰਤੀ ਆ।
ਜੀ ਜੀ ਜੀ।
ਉਸ ਦੇ ਨਾਲ ਨਾਲ ਫਿਰ ਅੱਗੇ ਹੋਰ ਇੱਕ ਅਪਡੇਟ ਆਈ ਹੈ ਕਿ ਜਿਹੜੇ ਡਿਪਲੋਮਾਸ ਦੇ ਵਿੱਚ ਬੱਚੇ ਜਾਂਦੇ ਆ ਤਾਂ ਉਹ ਆਪਣਾ ਸਪਾਊਸ ਜਿਹੜਾ ਹੈਗਾ ਨਾਲ ਨਹੀਂ ਲੈ ਕੇ, ਹਾਂ, ਉਹ ਨਾਲ ਨਹੀਂ ਲੈ ਕੇ ਜਾਣਗੇ।
ਹਾਂ, ਮੈਂ ਉਹ ਸਪਾਊਸ ਵੀ ਕਹਿੰਦੇ ਬੰਦ ਕਰਤਾ ਹੈ ਨਾ ਉਹ। ਜੀ।
ਹਾਂਜੀ,
ਨਹੀਂ, ਇਹ ਇਹ ਜਿਹੜਾ ਸਪਾਊਸ ਲਈ ਵੀ ਆਪਾਂ ਚਲੋ ਗੱਲ ਕਰ ਲੈਂਦੇ ਹਾਂ, ਇਹ ਜਿੱਦਾਂ ਕੋਈ ਡਿਗਰੀ ਵਾਲੇ ਲਿਜਾ ਸਕਦੇ ਆ ਜਾਂ ਡਿਪਲੋਮੇ ਵਾਲੇ ਨਹੀਂ ਲਿਜਾ ਸਕਦੇ, ਜਾਂ ਉਹਦੇ ਬਾਰੇ ਵੀ ਥੋੜ੍ਹਾ ਜਿਹਾ।
ਅਗਰ ਪਲੱਸ ਟੂ ਵਾਲਾ ਬੱਚਾ ਹੈ, ਉਹ ਆਪਣਾ ਸਪਾਊਸ ਨਾਲ ਲੈ ਕੇ ਜਾਣਾ ਚਾਹੁੰਦਾ ਤਾਂ ਉਹਨੂੰ ਪ੍ਰੋਫੈਸ਼ਨਲ ਡਿਗਰੀਜ਼ ਕਰਨੀਆਂ ਪੈਣੀਆਂ, ਮਤਲਬ ਚਾਰ ਸਾਲ ਉਹਨੂੰ ਪੜ੍ਹਨਾ ਪੈਣਾ, ਸ਼ਾਰਟਕਟ ਕੋਈ ਨਹੀਂ ਹੈਗਾ।
ਜੀ
ਸੋ ਉਹੀ ਬੱਚਾ ਨਾਲ ਲੈ ਕੇ ਜਾ ਸਕਦਾ ਜਿਹੜਾ ਉੱਥੇ ਪ੍ਰੋਫੈਸ਼ਨਲ ਡਿਗਰੀਜ਼ ਤੇ ਜਾਂਦੇ ਆ।
ਜੀ
ਪਲੱਸ ਟੂ ਤੋਂ ਬਾਅਦ ਅੱਜ ਵੀ ਸਪਾਊਸ ਜਾਏਗਾ।
ਜੀ।
ਹਾਂਜੀ,
ਨਹੀਂ, ਉਸ ਨਾਲੇ ਕਹਿੰਦੇ ਬੰਦ ਕਰਤਾ ਜੀ ਡਿਪਲੋਮੇ ਵਾਲਾ।
ਨਹੀਂ, ਸਿਰਫ ਡਿਪਲੋਮਾ ਮਤਲਬ ਦੋ ਸਾਲ ਦਾ।
ਜੀ
ਅਗਰ ਦੋ ਸਾਲ ਲਈ ਬੱਚਾ ਪੜ੍ਹ ਰਿਹਾ ਤਾਂ ਉਹ ਆਪਣਾ ਸਪਾਊਸ ਨਾਲ ਨਹੀਂ ਲੈ ਕੇ ਜਾ ਸਕਦਾ।
ਜੀ।
ਅਗਰ ਉਹ ਚਾਰ ਸਾਲ ਦੀ ਡਿਗਰੀ ਲਈ ਲੈ ਕੇ ਜਾ ਰਿਹਾ।
ਨਹੀਂ, ਇੱਕ ਤੁਸੀਂ ਕਹਿ ਰਹੇ ਸੀ ਜਿੱਦਾਂ ਬਈ ਜੇ ਜੇ ਬੱਚਾ ਜਦੋਂ ਵਰਕ ਪਰਮਿਟ 'ਤੇ ਆ ਜਾਂਦਾ, ਉਹਦੀ ਉਹਦੀ ਜੋਬ ਹੋ ਜਾਂਦੀ ਹੈ ਡਿਪਲੋਮੇ ਵਾਲੇ ਬੱਚੇ ਦੀ ਜੋਬ ਦਾ ਵੀ ਕੋਈ ਲੈਵਲ ਹੋਵੇ, ਫਿਰ ਉਹ ਬੱਚਾ ਸਪਾਊਸ ਬੁਲਾ ਸਕਦਾ?
ਹਾਂਜੀ, ਇਹ ਜਿਹੜੇ ਨੌਕ ਦੇ ਲੈਵਲਸ ਹੈਗੇ ਆ, ਅਗਰ ਉਹਦੇ ਕੋਲ ਮਿਨੀਮਮ ਬੀ ਲੈਵਲ ਦੀ ਜੌਬ ਹੈ, ਸੁਪਰਵਾਈਜ਼ਰ ਦੀ, ਮੈਨੇਜਰ ਦੀ ਜੌਬ ਹੈ, ਤਾਂ ਉਹ ਆਪਦੇ ਸਪਾਊਸ ਨੂੰ ਸਪਾਂਸਰ ਕਰ ਸਕਦਾ ਹੈਗਾ, ਡਿਪਲੋਮੇ ਵਾਲਾ ਵੀ।
ਜੀ ਜੀ। ਡਿਪਲੋਮੇ ਵਾਲਾ ਵੀ। ਇਹ ਵੈਸੇ ਕਦੋਂ ਤੋਂ ਬੰਦ ਹੋਇਆ ਜਿਹੜਾ ਹੈਗਾ ਸਪਾਊਸ ਵਾਲਾ?
ਇਹ ਇਹੀ ਜਨਵਰੀ ਦੀਆਂ ਅਪਡੇਟਸ ਹੀ ਹੈਗੀਆਂ ਜੀ।
ਜੀ ਜੀ ਜੀ।
ਹਾਂਜੀ, ਇਹ ਉਦੋਂ ਤੋਂ ਹੀ ਸਟਾਪ ਕੀਤਾ ਉਹਨਾਂ ਨੇ।
ਵੈਸੇ ਸਰਬਜੀਤ ਜੀ, ਚਲੋ ਤੁਸੀਂ ਇਸ ਇਹਦੇ ਨਾਲ ਸੰਬੰਧਿਤ ਲਾਅ ਨਾਲ ਜੁੜੇ ਹੋਏ ਹੋ, ਉੱਥੋਂ ਦੇ ਵਕਾਲਤ ਨਾਲ ਜੁੜੇ ਹੋਏ ਹੋ ਇਮੀਗ੍ਰੇਸ਼ਨ ਦੀ, ਜਿਸ ਤਰ੍ਹਾਂ ਦੇ ਉੱਥੇ ਹਾਲਾਤ ਆ ਰਹੇ ਆ, ਚਲੋ ਮੈਂ ਵੀ ਉੱਥੇ ਵਿਜ਼ਿਟ ਕੀਤਾ, ਮੈਂ ਦੇਖਿਆ ਵੀ ਹੈ ਬਈ ਬੱਚਿਆਂ ਦੀ ਜਿੱਦਾਂ ਜੋਬ ਦੀ ਬਹੁਤ ਸਮੱਸਿਆ ਆ ਰਹੀ ਹੈ ਜਾਂ ਬੱਚਿਆਂ ਦੀ ਰਿਹਾਇਸ਼ ਦੀ ਵੀ ਸਮੱਸਿਆ ਆ ਰਹੀ ਹੈ, ਉਹਨੂੰ ਦੇਖਦਿਆਂ ਤੁਸੀਂ ਕੀ ਪੇਰੈਂਟਸ ਨੂੰ ਕੀ ਸੁਝਾਅ ਦਿਓਗੇ ਜੀ?
ਦੇਖੋ, ਸਭ ਤੋਂ ਮੇਨ ਚੀਜ਼ ਤਾਂ ਵੀ ਤੁਸੀਂ ਤੁਹਾਡਾ ਮੋਟਿਵ ਕੀ ਹੈ, ਇੰਟੈਂਸ਼ਨ ਕੀ ਹੈ, ਬੱਚਾ ਜਾ ਕਿਉਂ ਰਿਹਾ।
ਜੀ
ਜੇ ਤਾਂ ਉਹਨੂੰ ਤੁਸੀਂ ਪਹਿਲਾਂ ਤੋਂ ਹੀ ਕਹੋਗੇ ਕਿ Canada ਜਾਣਾ, ਤੂੰ ਉੱਥੇ ਕੰਮ ਕਰੇਗਾ, ਉਹਨੂੰ ਜਦੋਂ ਉਹ ਸਟੱਡੀ ਲਈ ਜਾ ਰਿਹਾ ਤਾਂ ਪਹਿਲਾ ਮੋਟਿਵ ਸਟੱਡੀ ਹੋਣਾ ਚਾਹੀਦਾ।
ਜੀ।
ਤੁਸੀਂ ਬੱਚੇ ਨੂੰ ਪਹਿਲਾਂ ਹੀ ਉਹਦੀ ਪ੍ਰੋਗਰਾਮਿੰਗ ਗਲਤ ਕਰ ਰਹੇ ਹਾਂ ਜੀ ਅਸੀਂ, ਠੀਕ ਹੈ।
ਹੂੰ
ਤੂੰ ਤੁਹਾਨੂੰ ਤਾਂ ਜ਼ਿਆਦਾ ਪਤਾ ਮਾਰਕੀਟ 'ਚ ਕੀ ਹੋ ਰਿਹਾ ਜੀ, ਲੋਕ ਪੈਕੇਜਿਸ ਕਰੀ ਜਾ ਰਿਹਾ।
ਜੀ
ਮਤਲਬ ਉੱਥੇ ਪਹੁੰਚਣਾ ਨਹੀਂਗਾ, ਮਤਲਬ ਉੱਥੇ ਪਹੁੰਚ ਕੇ ਸਰਵਾਈਵ ਕਿੱਦਾਂ ਕਰਨਾ।
ਜੀ
ਸਰਵਾਈਵ ਜਿਹੜੇ ਬੱਚੇ ਕਰਦੇ ਆ ਉਹ ਅੱਜ ਵੀ ਪੜ੍ਹੀ ਜਾ ਰਹੇ ਜੀ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ ਹੈਗੀ, ਠੀਕ ਹੈ ਜੀ।
ਜੀ
ਹੁਣ ਕੀ ਹੋ ਗਿਆ, ਉਹ ਡਿਮਾਂਡ ਸਪਲਾਈ ਵਾਲੀ ਗੱਲ ਹੈ ਕਿ ਉੱਥੇ ਗੈਦਰਿੰਗ ਜ਼ਿਆਦਾ ਹੋ ਗਈ ਹੈ, ਉਹਦੇ ਨਾਲ ਹਾਊਸਿੰਗ ਦੀ ਪ੍ਰੋਬਲਮ ਆ ਰਹੀ ਆ, ਇਹ ਤੋਂ ਆਪਾਂ ਨਕਾਰਾ ਨਹੀਂ ਹੋ ਸਕਦੇ ਗੇ, ਹੈ ਨਾ।
ਜੀ। ਮੁਨਕਰ ਨਹੀਂ ਹੋ ਸਕਦੇ, ਹੈਗੀ ਸਮੱਸਿਆ ਹੈ ਬਹੁਤ।
ਹਾਊਸਿੰਗ ਦੀ ਹੋ ਰਹੀ ਹੈ, ਕੰਮ ਦੀ ਹੋ ਰਹੀ ਆ, ਠੀਕ ਹੈ, ਹੋਰ ਸਰਵਿਸਿਜ਼ ਵੀ ਡਿਲੇ ਹੋ ਰਹੀਆਂ ਕਿਉਂਕਿ ਜਦੋਂ ਗੈਦਰਿੰਗ ਵੱਧ ਜਾਂਦੀ ਹੈ, ਮੈਡੀਕਲ ਦੇ ਨਾਲ ਰਿਲੇਟਡ ਵੀ ਹੋ ਰਹੀਆਂ, ਇਹ ਇਹ ਸਮੱਸਿਆ ਆ ਰਹੀ ਹੈ।
ਮੈਡੀਕਲ ਨਾਲ ਰਿਲੇਟਡ ਵੀ ਕਾਫੀ ਸਮੱਸਿਆ।
ਪਰ ਇੱਥੇ ਇਹੀ ਇੱਕ ਮੇਨ ਚੀਜ਼ ਹੈ ਕਿ ਜਦੋਂ ਤੁਸੀਂ ਸਟਾਰਟ ਕਰਨਾ, ਮੰਨ ਲਓ ਅੱਜ ਮੇਰਾ ਬੱਚਾ ਦਸਵੀਂ ਦੇ ਵਿੱਚ ਹੈ, ਮੈਂ ਚਾਹੁੰਦਾ ਕਿ ਉਹ ਪਲੱਸ ਟੂ ਦੇ ਵਿੱਚ ਜਾਏਗਾ, ਮੇਰੇ ਕੋਲ ਦੋ ਸਾਲ ਦਾ ਟਾਈਮ ਆ, ਕਿਉਂ ਨਾ ਮੈਂ ਉਹਦੀ ਸਟੱਡੀ ਕਰਾਂ ਪ੍ਰੋਪਰ, ਦੇਖਾਂ ਬੱਚੇ ਨੂੰ ਕੀ ਪੜ੍ਹਾਉਣਾ, ਠੀਕ ਹੈ, ਤੁਹਾਡਾ ਮੋਟਿਵ ਉਹਨੂੰ Canada ਪਹੁੰਚਾਉਣਾ ਨਹੀਂ ਹੋਣਾ ਚਾਹੀਦਾ, ਉਹਨੂੰ ਉੱਥੇ ਪੜ੍ਹਾ ਕੇ ਤਾਂ ਸੈਟਲਮੈਂਟ ਹੋਏਗੀ ਜੀ।
ਜੀ। ਮਤਲਬ ਇਹ ਨਹੀਂ ਵੀ ਕਮਾਈ ਦੇ ਸਾਧਨ ਵਜੋਂ ਤੁਸੀਂ ਉੱਥੇ ਭੇਜਦੇ ਹੋ, ਵੀ ਉਹ ਉਹ ਸਮਾਂ ਨਹੀਂ ਹੈਗਾ ਹੁਣ।
ਕਮਾਈ ਲਈ ਕਮਾਈ ਲਈ ਸਰ ਵੀਜ਼ਾ ਬਣਿਆ ਹੀ ਨਹੀਂ ਹੈਗਾ, ਕਮਾਈ ਲਈ ਵਰਕ ਪਰਮਿਟ ਬਣੇ ਹੈਗੇ ਆ।
ਜੀ
ਇਹ ਤਾਂ study visa, study visa ਦੇ ਵਿੱਚ ਤੁਸੀਂ ਵੀਹ ਘੰਟੇ ਕੰਮ ਕਰ ਸਕਦੇ ਹੋ, ਇੱਕ ਇੰਟਰਨੈਸ਼ਨਲ ਲਾਅ ਹੈ।
ਜੀ ਉਹ ਉਹ ਵੀ ਚੇਂਜ ਹੋ ਗਿਆ, ਜਿੱਦਾਂ ਪਿੱਛੇ ਕਰੋਨਾ ਵੇਲੇ ਚਾਲੀ ਘੰਟੇ ਕਰਤਾ ਸੀ।
ਉਹ ਹਰ ਬਹੁਤ ਸਾਰੀਆਂ, ਹਾਂਜੀ, ਉਦੋਂ ਉਹ ਐਗਜ਼ੈਂਪਟ ਕਰਤਾ ਸੀਗਾ। ਹਾਂਜੀ, ਉਹ ਉਹ ਤਾਂ ਸਾਨੂੰ ਸਪੋਰਟ ਕਰ ਰਿਹਾ ਜੀ, Canada ਹਮੇਸ਼ਾ ਤੋਂ ਹੀ ਸਪੋਰਟ ਕਰ ਰਿਹਾ, ਪਰ ਜਦੋਂ ਅਸੀਂ ਕੁਝ ਪਾਲਿਸੀ ਜਿਹੜੀਆਂ ਬਣਦੀਆਂ ਉਹ ਥੋੜ੍ਹੀਆਂ ਲੀਨੀਐਂਟ ਹੁੰਦੀਆਂ, ਪਰ ਅਸੀਂ ਨਜਾਇਜ਼ ਫਾਇਦਾ ਚੱਕ ਲੈਂਦੇ ਹਾਂ, ਤਾਂ ਫਿਰ ਪ੍ਰੋਬਲਮ ਤਾਂ ਆਣੀ ਆਣੀ ਆ।
ਜੀ, ਸਟੱਡੀ ਲਈ ਸਪੋਰਟ ਕਰ ਰਹੇ। ਨਹੀਂ, ਇੱਕ ਹੋਰ ਦੱਸਿਓ, ਜਿਸ ਤਰ੍ਹਾਂ ਹਜੇ ਵੀ ਮਤਲਬ ਚੱਲ ਰਿਹਾ, ਜਿਵੇਂ ਪੈਕੇਜ ਲੈ ਕੇ ਜਾਂ ਹੋਰ ਉਹ ਜਾ ਰਹੇ ਆ ਬੱਚੇ, ਜਾਂ ਉੱਥੇ ਵੀ ਕਾਲਜ 'ਚ ਜਾ ਕੇ ਵੀ ਜਾਂ ਯੂਨੀਵਰਸਿਟੀਆਂ 'ਚ ਜਾ ਕੇ ਵੀ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆ ਰਹੀਆਂ, ਜਾਂ ਕਾਲਜ ਜਿੱਦਾਂ ਕਈ ਬੋਗਸ ਕਾਲਜਾਂ 'ਚ ਵੀ ਭੇਜਤੇ, ਬੋਗਸ ਪੇਪਰਾਂ 'ਤੇ ਕਿੱਡੀਆਂ ਸਮੱਸਿਆਵਾਂ ਆਈਆਂ, ਉਹ ਬੱਚਿਆਂ ਦਾ ਕੀ ਭਵਿੱਖ ਹੋਊਗਾ ਜੀ?
ਸਰ ਕੋਈ ਭਵਿੱਖ ਨਹੀਂ ਹੈਗਾ ਉਹਨਾਂ ਦਾ। ਦੇਖੋ, ਸਭ ਤੋਂ ਪਹਿਲਾਂ ਹੁਣ ਇੱਥੇ ਆਪਾਂ ਕਹਿੰਦੇ ਆ ਕਿ ਬੋਗਸ ਕਾਲਜ 'ਚ ਭੇਜਤਾ, ਜਿਹੜਾ ਬੱਚਾ ਐਟਲੀਸਟ ਪਲੱਸ ਟੂ ਤੋਂ ਪੜ੍ਹਿਆ ਹੋਏਗਾ ਉਹ ਆਪਣੀ ਆਫਰ ਲੈਟਰ ਨਹੀਂ ਚੈੱਕ ਕਰ ਸਕਦਾ ਜਾਂ ਆਪਣਾ ਕਾਲਜ ਨਹੀਂ ਚੈੱਕ ਕਰ ਸਕਦਾ ਜਾਂ ਉਹਨੂੰ ਇੰਟਰਨੈਟ ਨਹੀਂ ਯੂਜ਼ ਕਰਨਾ ਆਉਂਦਾ।
ਜੀ ਜੀ
ਕਿਤੇ ਨਾ ਕਿਤੇ ਬੱਚੇ ਦੀ ਵੀ ਗਲਤੀ ਆ, ਪੇਰੈਂਟਸ ਦੀ ਵੀ ਗਲਤੀ ਆ।
ਪੇਰੈਂਟਸ ਦੀ ਵੀ ਨਾਲ।
ਆਪਾਂ ਸਾਰੀ ਚੀਜ਼ ਆਪਾਂ ਇਹ ਨਹੀਂ ਕਹਿ ਸਕਦੇ ਕਿ ਜੀ ਸਾਰੀ ਚੀਜ਼ ਹੀ ਗਲਤ ਆ, ਤਾਂ ਉੱਥੇ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਆ।
ਹੂੰ
ਜਦੋਂ ਅਸੀਂ ਆਪਦੀ ਜ਼ਿੰਮੇਵਾਰੀ ਤੋਂ ਭੱਜਦੇ ਹਾਂ, ਜਾਂ ਕੋਈ ਬੰਦਾ ਕਹਿੰਦਾ ਜੀ ਦੋ ਦਿਨ 'ਚ ਆਫਰ ਲੈਟਰ ਆ ਜਾਏਗੀ ਜੀ, ਮੈਂ ਵੀਜ਼ਾ ਅਪਲਾਈ ਕਿਉਂ ਲੈਣੀ ਅਸੀਂ ਦੋ ਦਿਨ 'ਚ ਆਫਰ ਲੈਟਰ?
ਜੀ
ਅਸੀਂ ਅੱਛੇ ਕਾਲਜ ਐਡਮਿਸ਼ਨ ਕਰਵਾਉਣੀ ਆ, ਅਸੀਂ ਵਧੀਆ ਜਗ੍ਹਾ 'ਤੇ ਬੱਚੇ ਨੂੰ ਭੇਜਣਾ।
ਪਰ ਤੁਹਾਡਾ ਭਾਈਚਾਰਾ ਵੀ ਜ਼ਿੰਮੇਵਾਰ ਹੈ ਇਹਦੇ ਲਈ ਜੀ, ਕਹਿ ਲਈਏ ਤਾਂ, ਜਿਵੇਂ ਸਹੀ ਗਾਈਡ ਨਹੀਂ ਕਰਦੇ।
ਬਿਲਕੁਲ ਹੈ, ਬਿਲਕੁਲ। ਦੇਖੋ, ਉਹ ਗਰੁੱਪ, ਸਾਰੇ ਗਰੁੱਪ ਦੀ ਗੱਲ ਹੋ ਜਾਂਦੀ, ਜੇ ਫੌਜ 'ਚ ਇੱਕ ਚੀਜ਼ ਹੋ ਜਾਏ ਤਾਂ ਸਾਰੇ ਫੌਜ ਦੀ ਗੱਲ ਹੋ ਜਾਂਦੀ ਹੈ, ਤਾਂ ਉਹ ਤਾਂ ਫਿਰ ਸਾਰੇ ਹੈਗੇ ਹੀ ਹੈਗੇ ਆ।
ਹੂੰ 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 ਕਿਉਂਕਿ ਏਜੰਟੀ ਵਾਲਾ ਇੱਕ ਉਹ ਹੈ ਨਾ।
ਉਹ ਇੱਕ ਉਹਨੂੰ ਤੁਸੀਂ ਡਿਨਾਈ ਕਰ ਹੀ ਨਹੀਂ ਸਕਦੇਗੇ ਜੀ, ਠੀਕ ਨਹੀਂ ਗੱਲ।
ਜੀ
ਹਰੇਕ ਤਰ੍ਹਾਂ ਦੇ ਮਾਰਕੀਟ ਦੇ ਵਿੱਚ ਜਿਹੜੇ ਕੰਸਲਟੈਂਟ ਬੈਠੇ ਆ ਔਰ ਹਰੇਕ ਤਰ੍ਹਾਂ ਦੇ ਕਲਾਇੰਟ ਹੈਗੇ ਆ, ਔਰ ਬਹੁਤ ਸਾਰੇ ਇੱਦਾਂ ਦੇ ਕਲਾਇੰਟਸ ਵੀ ਹੈਗੇ ਆ ਜਿਹੜੇ ਇੱਕ ਇੱਕ ਮਹੀਨਾ, ਡੇਢ ਡੇਢ ਮਹੀਨਾ ਸਿਰਫ ਕੋਰਸ ਚੂਜ਼ ਕਰਨ ਨੂੰ ਲਾ ਦਿੰਦੇ ਆ।
ਜੀ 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 ਨਹੀਂ, ਇੱਕ ਆਪਾਂ ਜੇ ਦੇਖ ਲਈਏ, ਦੇਖੋ ਪੰਜਾਬ ਤੇ ਪੰਜਾਬੀ ਦਾ ਜਿਹੜਾ ਪੰਜਾਬੀ ਹੈ, ਇੱਥੋਂ ਦਾ ਨੌਜਵਾਨ ਆ, ਜਾਂ ਕਹਿ ਲਈਏ ਪੰਜਾਬੀ ਮੁਟਿਆਰ ਜਾਂ ਇੱਥੋਂ ਦੀ ਧੀ ਵੀ ਕਹਿ ਸਕਦੇ ਜਿਹੜੀ ਪੰਜਾਬ ਦੀ, ਉਹਨਾਂ ਦਾ ਇੱਕੋ ਇੱਕ ਸੁਪਨਾ ਰਿਹਾ ਵੀ ਅਸੀਂ Canada ਜਾਣਾ।
ਸੋ ਇਹ ਵੀ ਹੈਗਾ।
ਉਹਦੇ ਲਈ ਹਰ ਹਰਬਾ ਜਰਬਾ, ਈਵਨ ਤੁਸੀਂ ਦੇਖਿਆ ਕਿ ਬੜੇ ਬੜੇ ਭਿਆਨਕ ਰਸਤਿਆਂ ਰਾਹੀਂ ਵੀ ਜਾਂਦੇ ਰਹੇ ਆ। ਔਰ ਜਿਹੜੇ ਜਿਹੜਾ ਉਹ ਇੱਕ ਡੁੱਬੀ ਸੀਗੀ ਆਪਣੀ ਜਿਹ 'ਚ ਤਿੰਨ ਸੌ ਕਿੰਨੇ ਪੰਜਾਬੀ ਸੀਗੇ, ਮਤਲਬ ਉਹ ਇੱਦਾਂ ਦੇ ਭਿਆਨਕ ਰਸਤੇ ਵੀ ਅਪਣਾ ਕੇ ਜਾਂਦੇ ਰਹੇ, ਪਰ ਉਹਨੇ ਵਿਦਿਆਰਥੀਆਂ ਵਾਲਾ ਜਿਹੜਾ ਸਟੱਡੀ ਵੀਜ਼ੇ ਨੇ ਉਹਨਾਂ ਨੂੰ ਸੌਖਾ ਤਾਂ ਕਰਤਾ ਪੰਜਾਬੀਆਂ ਨੂੰ।
ਸੌਖਾ ਜ਼ਰੂਰ ਕਰਤਾ ਸੀਗਾ, ਲੇਕਿਨ ਉਹੀ ਹੈ ਨਾ, ਜਦੋਂ ਪਾਲਿਸੀ ਬਣਦੀ ਉਹ ਚੰਗੇ ਲਈ ਬਣਦੀ ਆ, ਅਸੀਂ ਜਦੋਂ ਉਹਦਾ ਨਜਾਇਜ਼ ਫਾਇਦਾ ਲਵਾਂਗੇ ਨਾ ਤਾਂ ਫਿਰ ਉਹ ਸਾਡੇ ਅੱਗੇ ਹੀ ਆ ਰਿਹਾ ਜੀ ਸਾਰਾ ਕੁਛ।
ਹੂੰ ਪਰ ਅਸੀਂ ਨਜਾਇਜ਼ ਫਾਇਦਾ ਉਠਾਉਣ ਲੱਗ ਗਏ। ਜੀ
ਜਿਹੜਾ ਨਜਾਇਜ਼ ਫਾਇਦਾ ਲਿਆ ਉਹੀ ਅੱਗੇ ਆ ਰਿਹਾ, ਹੋਰ ਕੁਛ ਨਹੀਂ ਹੈਗਾ ਗਾ।
ਜੀ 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 ਤੇ ਫਿਰ ਆਪਾਂ ਨੂੰ ਮਤਲਬ ਜਿਵੇਂ ਹੁਣ Canada ਦੇ ਦਰਵਾਜ਼ੇ ਇੱਕ ਤਰ੍ਹਾਂ ਨਾਲ ਬੰਦ ਹੋ ਗਏ ਕਹਿ ਸਕਦੇ ਹਾਂ ਆਪਾਂ,
ਹਾਂਜੀ, ਉਹਨਾਂ ਲੋਕਾਂ ਲਈ ਜਿਹੜੇ ਫਰਾਡੂਲੈਂਟ ਡਾਕੂਮੈਂਟਸ 'ਤੇ ਅਪਲਾਈ ਕਰਦੇ ਸੀਗੇ, ਜਿਹੜੇ ਉੱਥੇ ਪੜ੍ਹਨਾ ਨਹੀਂ ਚਾਹੁੰਦੇ ਸੀਗੇ, ਉਹ ਬਿਲਕੁਲ ਨਾ ਜਾਣ, ਉਹਨਾਂ ਲਈ ਦਰਵਾਜ਼ੇ ਬੰਦ ਜੀ।
ਉਹ ਦਰਵਾਜ਼ੇ ਬੰਦ ਆ।
ਤੇ ਜਿਹੜੇ ਜਿਹੜੇ ਡਿਗਰੀ ਲੈ ਕੇ ਗਏ ਹੋਏ ਆ ਬੱਚੇ ਜਾਂ ਡਿਪਲੋਮੇ 'ਚ ਵੀ ਹੁਣ ਬੱਚੇ ਵਰਕ ਪਰਮਿਟ ਤੇ ਆ, ਉਹ ਉਹਨਾਂ ਦਾ ਭਵਿੱਖ, ਕਿਉਂਕਿ ਬਹੁਤ ਸਾਰੇ ਮਾਪਿਆਂ ਬੱਚੇ ਜਿਹੜੇ ਉੱਥੇ ਮਤਲਬ ਡਿਪਲੋਮੇ ਤੋਂ ਬਾਅਦ ਵਰਕ ਪਰਮਿਟ ਤੇ ਆ, ਉਹਨਾਂ ਦਾ ਵਰਕ ਪਰਮਿਟ ਵਧੂਗਾ ਜਾਂ ਨਹੀਂ ਵਧੂਗਾ, ਜਾਂ ਉਹਨਾਂ ਦੀ ਉੱਥੇ ਪੀ ਆਰ ਹੋਊਗੀ ਜਾਂ ਨਹੀਂ ਹੋਊਗੀ, ਇਹ ਇਹ ਇਹਨੂੰ ਵੀ ਥੋੜ੍ਹਾ ਜਿਹਾ ਦੱਸੋ ਜੀ।
ਇਹਦੇ 'ਚ ਇਹ ਆ, ਬਾਕੀ ਤਾਂ ਡਿਪੈਂਡ ਕਰਦਾ ਕਿ ਉਹ ਪਰਸਨ ਟੂ ਪਰਸਨ ਕਿੱਦਾਂ ਦੇ ਉਹਦੇ ਸਰਕਮਸਟੈਂਸਿਸ ਹੈਗੇ ਆ।
ਜੀ।
ਪੀ ਆਰ ਦੇ ਜਿਹੜੀ ਕਿ ਇੱਕ ਪੁਆਇੰਟ ਬੇਸ ਸਿਸਟਮ ਹੈ ਇੱਕ, ਜਿਹਦੇ ਪੁਆਇੰਟਸ ਹੁਣ ਬਹੁਤ ਹਾਈ ਆ ਰਹੇ ਆ।
ਜੀ।
ਜਦੋਂ ਕੋਈ ਚੀਜ਼ ਚੇਂਜ ਹੁੰਦੀ ਆ ਤਾਂ ਸਾਨੂੰ ਵੀ ਆਪਦੇ ਸਰਕਮਸਟੈਂਸ ਚੇਂਜ ਕਰ ਲੈਂਦੇ ਆ, ਆਪਾਂ ਆਪਾਂ ਆਪਦੀ ਅਪਰੋਚ ਚੇਂਜ ਕਰ ਲੈਂਦੇ ਆ।
ਹੂੰ ਜੀ।
ਤੇ ਇੱਥੇ ਬੱਚਿਆਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਮੈਨੂੰ ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਇੰਨੇ ਪੁਆਇੰਟਸ ਚਾਹੀਦੇ ਆ ਕਿ ਉਹ ਪੁਆਇੰਟਸ ਮੇਰੇ ਬਣਦੇ ਆ।
ਜੀ। ਜਿਵੇਂ ਬੀ ਸੀ ਸਾਈਡ ਜ਼ਿਆਦਾ ਆਪਾਂ ਪੁਆਇੰਟ
ਬਿਲਕੁਲ ਹਰੇਕ ਜਗ੍ਹਾ ਤੇ ਕੁਝ ਪ੍ਰੋਵਿੰਸਿਸ ਦੇ ਵਿੱਚ ਸੌਖੀ ਪੀਆਰ ਹੋ ਜਾਂਦੀ, ਜਿਵੇਂ ਸਸਕੈਚਵਨ ਦੇ ਵਿੱਚ ਲੋਕ ਜਾਂਦੇ ਆ।
ਕਿਹੜੀ ਕਿਹੜੀਆਂ ਨੇ ਜਿਹੜੀਆਂ ਸੁਝਾਅ ਦਿਓਗੇ ਤੁਸੀਂ? ਜੀ
ਦੇਖੋ, ਅੱਜ ਦੀ ਡੇਟ ਦੇ ਵਿੱਚ ਗੈਦਰਿੰਗ ਹਰੇਕ ਜਗ੍ਹਾ ਵਾ, ਕਰਾਊਡ ਹਰੇਕ ਜਗ੍ਹਾ ਹੋ ਗਿਆ, ਠੀਕ ਹੈ।
ਜੀ ਹੈਗੀ ਹੈ। ਜੀ ਜੀ
ਹੁਣ ਉਹਦੇ 'ਚ ਹੀ ਜਿੱਥੇ ਚਾਰ ਸੌ ਸਕੋਰ ਸੀਗਾ, ਹੁਣ ਪੰਜ ਸੌ ਚਲਿਆ ਗਿਆ, ਪੰਜ ਸੌ ਪਲੱਸ ਚਲਿਆ ਗਿਆ।
ਜੀ
ਅਸੀਂ ਕੀ ਕਰਨਾ, ਉੱਥੇ ਇੱਕ ਫ੍ਰੈਂਚ ਲੈਂਗੁਏਜ ਕਰ ਸਕਦੇ ਆ ਬੱਚੇ, ਠੀਕ ਹੈ। ਜਿਹੜਾ ਬੱਚਾ ਅੱਜ ਵੀ ਮੇਰੇ ਕੋਲ ਕਾਉਂਸਲਿੰਗ ਲੈ ਕੇ ਜਾਂਦਾ, ਮੈਂ ਉਹਨੂੰ ਕਹਿੰਦਾ ਅੱਜ ਤੋਂ ਸਟਾਰਟ ਕਰ ਦੇ, ਇੰਡੀਆ ਬੈਠੇ ਹੋ, ਇੰਡੀਆ ਸਟਾਰਟ ਕਰ ਦਿਓ, ਠੀਕ ਹੈ।
ਜੀ
ਉਹਦੇ ਨਾਲ ਤੁਹਾਡੀ ਪੀਆਰ ਬਹੁਤ ਈਜ਼ੀ ਹੋ ਜਾਏਗੀ। ਸੋ ਇਹ ਕਿਤੇ ਨਾ ਕਿਤੇ ਬੱਚੇ ਨੂੰ ਵੀ ਜ਼ਿੰਮੇਵਾਰੀ ਲੈਣੀ ਪੈਣੀ ਆ, ਉਹਨੂੰ ਸਮਝਣਾ ਪੈਣਾ, ਉਹ ਉਹਨੂੰ ਗੂਗਲ ਕਰਨੀਆਂ ਪੈਣੀਆਂ ਚੀਜ਼ਾਂ।
ਜੀ ਜੀ।
ਸੋ ਇਹ
ਇੱਕ ਇੱਕ ਹੋਰ ਜੁੜਿਆ ਹੋਇਆ ਸਵਾਲ ਹੀ ਹੈ, ਚਲੋ ਇਹਦੇ ਨਾਲ, ਚਲੋ ਆਪਾਂ ਨਾਲ ਦੀ ਨਾਲ ਲਾ ਦੇ ਨਾਲ ਨਾਲ ਆਪਾਂ ਆਮ ਜਿਹੜੀਆਂ ਸਮਾਜਿਕ ਵਰਤਾਰਾ ਵੀ ਹੋ ਗਿਆ ਜਿਹਨੂੰ ਕਹਿ ਲਈਏ, ਜਾਂ ਆਮ ਪੰਜਾਬੀਆਂ ਦਾ ਝੁਕਾਅ।
ਹਾਂਜੀ
ਮੇਰੀ ਨਾ ਇੱਕ ਵਾਰੀ ਇੱਕ ਬੜੇ ਇਹਦੇ ਨਾਲ ਜੁੜੇ ਹੋਏ ਇਮੀਗ੍ਰੇਸ਼ਨ ਬੜੇ ਜਗਰਾਉਂ ਦੇ ਨਾਮੀ ਮਤਲਬ ਉਹ ਏਜੰਟ ਹੀ ਕਹਿ ਲਈਏ, ਉਹਦੇ ਨਾਲ ਗੱਲ ਹੋਈ ਸੀ, ਉਹ ਖੈਰ ਉਹ ਦੁਨੀਆ 'ਚ ਨਹੀਂ ਰਹੇ। ਉਹ ਕਹਿੰਦੇ ਵੀ ਜੇ ਅਸੀਂ ਮਤਲਬ ਲੋਕ ਇੱਥੋਂ ਤੱਕ ਚਲੇ ਜਾਂਦੇ ਵੀ ਜੇ ਅਸੀਂ ਕਹਿ ਦਈਏ ਨਾ ਵੀ ਇੱਥੇ ਖੂਹ ਛਾਲ ਮਾਰੋ, ਥੱਲਿਓਂ ਦਰਵਾਜ਼ਾ ਖੁੱਲ੍ਹਦਾ Canada ਲਈ, ਕਹਿੰਦਾ ਲੋਕ ਮਤਲਬ ਉੱਥੇ ਵੀ ਉਹ ਮਾਰ ਦੇਣਗੇ ਇਹੋ ਜਿਹੇ ਹਾਲਾਤ ਲੋਕਾਂ ਦਾ ਇੰਨਾ। ਤੁਹਾਡੇ ਕੋਲ ਵੀ ਕੋਈ ਇੱਦਾਂ ਦੇ ਪੇਰੈਂਟਸ ਆਉਂਦੇ ਆ ਵੀ ਜਿਹੜੇ ਕਹਿੰਦੇ ਕਿਸੇ ਢੰਗ ਨਾਲ ਭੇਜ ਦਿਓ ਤੁਸੀਂ, ਕੇਰਾਂ Canada ਭੇਜ ਦਿਓ?
ਬਹੁਤ ਤਰ੍ਹਾਂ ਦੇ ਲੋਕ ਆਉਂਦੇ ਜੀ। ਜਦੋਂ ਤੁਸੀਂ ਉਹਨਾਂ ਨੂੰ ਮਨਾ ਕਰ ਦਿੰਦੇ ਹੋ, ਉਹ ਗੁੱਸਾ ਕਰਦੇ ਆ। ਉਹ ਕਹਿੰਦੇ ਤੇਰੇ ਤੋਂ ਨਹੀਂ ਹੋਣਾ, ਮੈਂ ਜਲੰਧਰ ਕਰਾਂਗਾ, ਮੈਂ ਫਲਾਣ ਜਗ੍ਹਾ ਜਾਵਾਂਗਾ, ਫਲਾਣ ਜਗ੍ਹਾ।
ਜੀ।
ਮਤਲਬ ਉਹਨਾਂ ਨੇ ਇਹ ਚੀਜ਼ ਦੀ ਵੈਲਿਊ ਨਹੀਂ ਪਾਣੀ ਕਿ ਕਿਉਂ ਨਹੀਂ ਹੋਣਾ,
ਮਤਲਬ ਜੇ ਤੁਸੀਂ ਚੰਗਾ ਸੁਝਾਅ ਦਿੰਦੇ ਹੋ ਉਹਦੀ ਵੈਲਿਊ ਨਹੀਂ ਹੈ।
ਨਹੀਂ ਹੈਗੀ। ਬਹੁਤ ਥੋੜ੍ਹੇ ਲੋਕ ਹੈਗੇ ਆ ਜਿਹੜੇ ਮੰਨਦੇ ਆ, ਤੇ ਜਿਹੜੇ ਕਲਾਇੰਟਸ ਹੈਗੇ ਆ ਉਹੀ ਅੱਗੇ ਰੈਫਰੈਂਸ ਦੇਈ ਜਾਂਦੇ ਜੀ। ਅਗਰ ਤੁਸੀਂ ਅੱਛੀ ਪ੍ਰੈਕਟਿਸ ਕਰਦੇ ਹੋ ਤਾਂ ਤੁਹਾਡੇ ਕੋਲੇ ਉਹ ਆਉਣਗੇ ਨਹੀਂ ਗੇ ਪੈਕੇਜਿਸ ਵਾਲੇ, ਉਹ ਨਹੀਂ ਆਉਣਗੇ ਤੁਹਾਡੇ ਕੋਲੇ, ਉੱਦਾਂ ਦੇ ਹੀ ਬੱਚੇ ਆਉਣਗੇ ਜਿਹੜੇ ਐਲੀਜੀਬਲ ਹੈਗੇ ਆ, ਜਿਹੜੇ ਬਹੁਤ ਵਧੀਆ ਆਪਦੇ ਫਿਊਚਰ ਨੂੰ ਲੈ ਕੇ ਸੋਚਦੇ ਆ।
ਹੂੰ ਜੀ। ਮਤਲਬ ਇਹਨੂੰ ਜੇ ਆਪਾਂ ਉੱਥੋਂ ਦੇ ਹਾਲਾਤਾਂ ਨਾਲ ਵੀ ਦੇਖ ਲਈਏ, ਜਿਹੜੇ ਆਪਣੇ ਵੀ ਪੰਜਾਬੀ ਉੱਥੇ ਵਸੇ ਹੋਏ ਆ, ਲੰਬੇ ਸਮੇਂ ਤੋਂ ਜਾ ਕੇ ਵਸੇ ਆ, ਉਹਨਾਂ ਲਈ ਵੀ ਬਹੁਤ ਸਾਰੀਆਂ ਸਮੱਸਿਆਵਾਂ ਪੈਦਾ ਹੋ ਗਈਆਂ ਨੇ, ਕਿਉਂਕਿ ਕਰਾਊਡ ਵੱਧ ਗਈ ਆ।
ਦੇਖੋ, ਮੈਂ ਵੀ ਜਾਣਾ ਰਹਿੰਦਾ, ਤੁਹਾਨੂੰ ਪਤਾ ਉੱਥੇ ਥੋੜ੍ਹਾ ਜਿਹਾ ਜਿਵੇਂ ਹੁਣ ਉੱਥੋਂ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਪ੍ਰੋਬਲਮ ਆ, ਉਹਨਾਂ ਨੂੰ ਪਾਰਟ ਟਾਈਮ ਜੋਬਸ ਨਹੀਂ ਮਿਲਦੀਆਂ ਹੈਗੀਆਂ।
ਨਾ ਹੂੰ
ਇਹ ਚੀਜ਼ ਨੂੰ ਆਪਾਂ ਨਹੀਂ ਡਿਨਾਈ ਨਹੀਂ ਕਰ ਸਕਦੇ, ਇਹ ਤਾਂ ਜੋ ਹੈਗੀਆਂ ਪ੍ਰੋਬਲਮ ਉਹ ਹੈਗੀਆਂ ਹੈਗੀਆਂ।
ਜੀ। ਪਰ ਇਹ ਇਹ ਵੀ ਕਹਿ ਸਕਦੇ ਹਾਂ ਜਿਵੇਂ ਜਿਵੇਂ ਉੱਥੋਂ ਦੀ ਜਿਵੇਂ ਉਹ ਲਿਬਰਲ ਹੈ, ਇਹ ਲੋਕਾਂ ਦੇ ਮਨਾਂ 'ਚ ਵੀ ਟਰੂਡੋ ਨੇ ਜੀ ਇੱਦਾਂ ਦੀਆਂ ਪਾਲਿਸੀਆਂ ਬਣਾਤੀਆਂ ਵੀ ਬਹੁਤ ਸਾਰੇ ਬੱਚੇ ਜਾਂ ਜਿਹੜੇ ਵਰਕ ਪਰਮਿਟ 'ਤੇ ਲੋਕ ਚਲੇ ਗਏ ਆ। ਔਰ ਜੇ ਉੱਥੇ ਦੇਖੀਏ ਇਲੈਕਸ਼ਨ ਵੀ ਅਗਾਂਹ ਆ ਰਹੀ ਹੈ ਜਾਂ ਉੱਥੇ ਕੰਜ਼ਰਵੇਟਿਵ ਪਾਰਟੀ ਦੀ ਗੱਲ ਹੁੰਦੀ ਹੈ ਵੀ ਉਹ ਉਹ ਜਿਹੜੇ ਥੋੜ੍ਹੇ ਜਿਹੇ ਉਹ ਸਖਤ ਲਾਅ ਨੂੰ ਉਹ ਕਰ ਸਕਦੇ ਆ ਆਉਣ ਵਾਲੇ ਸਮੇਂ 'ਚ, ਤੇ ਉਹਨੂੰ ਦੇਖ ਕੇ ਜਿਹੜੀ ਇਹ ਕਰ ਰਹੇ ਆ ਟਰੂਡੋ।
ਦੇਖੋ, ਪਰ ਇਹਨੂੰ ਤੁਸੀਂ ਇਹ ਵੀ ਨਹੀਂ ਕਹਿ ਸਕਦੇ, ਅਗਰ ਬੱਚਾ ਗਿਆ, ਕਿਤੇ ਨਾ ਕਿਤੇ ਹਰ ਇੱਕ ਬੰਦੇ ਨੂੰ ਉਹਦਾ ਬੈਨੀਫਿਟ ਹੋਇਆ।
ਹੂੰ ਹੂੰ ਜੀ ਹਾਂ
ਜਿਹੜੇ ਤੁਹਾਨੂੰ ਬੈਨੀਫਿਟਸ ਤੁਹਾਡੇ ਬੱਚਿਆਂ ਨੂੰ ਮਿਲਦੇ ਸੀਗੇ, ਠੀਕ ਨਹੀਂ ਗੱਲ, ਉਹ ਡਬਲ ਤੋਂ ਵੀ ਜ਼ਿਆਦਾ ਹੋ ਗਏ।
ਹੂੰ
ਹਰ ਇੱਕ ਬੰਦੇ ਨੂੰ ਇਨਫਰਾਸਟ੍ਰਕਚਰ ਵਧਿਆ, ਕੰਟਰੀ ਨੂੰ ਕਿੰਨੀ ਅਰਨਿੰਗ ਹੋਈ ਹੈ ਜੀ।
ਹਾਂ, ਦੇਖੋ ਜੇ ਦੇਖਿਆ ਜਾਵੇ ਆਰਥਿਕਤਾ ਤਾਂ ਉੱਥੋਂ ਦੀ ਅਰਬਾਂ ਰੁਪਈਆ ਖਰਬਾਂ ਜਿਹੜਾ ਇੱਥੋਂ ਜਾਂਦਾ।
ਆਰਥਿਕਤਾ ਕਿੱਥੇ ਚਲਿਆ ਗਿਆ ਉਹ। ਆਪਾਂ ਇਹ ਚੀਜ਼ ਸਿਸਟਮ ਠੀਕ ਸੀਗਾ, ਪਰ ਉਹ ਸਿਸਟਮ ਨੂੰ ਕੀ ਹੋਇਆ, ਜਿਵੇਂ ਹੁਣ ਵੀ ਇਹਨਾਂ ਨੇ ਇੱਕ ਕੈਪਿੰਗ ਸਿਸਟਮ ਕਰਤਾ, ਠੀਕ ਹੈ, ਹੁਣ ਵੀ ਉਹ ਉਸ ਤਰੀਕੇ ਨਾਲ ਨਹੀਂ ਹੋਇਆ ਜਿਹੜੇ ਹਿਸਾਬ ਨਾਲ ਅਸੀਂ ਸੋਚਦੇ ਸੀਗੇ।
ਹੂੰ ਜੀ
ਜੇ ਤੁਹਾਨੂੰ ਲੱਗਦਾ ਹੈਗਾ ਕਿ ਸਰੀ ਦੇ ਵਿੱਚ ਬਹੁਤ ਕਰਾਊਡ ਆ, ਬਰੈਂਪਟਨ 'ਚ ਕਰਾਊਡ ਹੈਗਾ, ਤੁਸੀਂ ਉੱਥੋਂ ਦੇ ਕਾਲਜ ਨੂੰ ਚੇਂਜ ਕਰਕੇ ਆਊਟਰ ਏਰੀਆ 'ਚ ਕਰੋ ਕਿਤੇ।
ਜੀ।
ਜਿਹੜੇ ਤੁਹਾਡੇ ਪਬਲਿਕ ਕਾਲਜਿਸ ਆ, ਤੁਸੀਂ ਉੱਥੋਂ ਦਾ ਕੋਟਾ ਬੰਦ ਕਰ ਦਿਓ।
ਨਾਲੇ ਕਹਿੰਦੇ ਜੀ ਹੁਣ ਤੁਸੀਂ ਕਾਲਜ ਚੇਂਜ ਨਹੀਂ ਕਰ ਸਕਦੇ, ਉਹ ਵੀ ਕੋਈ ਨਵਾਂ ਲਾਅ ਬਣ।
ਕਾਲਜ ਚੇਂਜ ਨਹੀਂ ਕਰ ਸਕਦੇ। ਜਦੋਂ ਅਸੀਂ ਕਾਲਜ ਚੇਂਜ ਕਰਦੇ ਹਾਂ ਤਾਂ ਸਾਨੂੰ ਡੀ ਐਲ I update ਕਰਨਾ ਪੈਂਦਾ। ਹੁਣ ਉਹ ਨਵੀਂ ਪਾਲਿਸੀ ਆ ਗਈ ਹੈ, ਉਹਦੇ 'ਚ ਇਹੀ ਹੈ ਕਿ ਜਿਹੜੇ ਕਾਲਜ ਤੁਸੀਂ ਜਾ ਰਹੇ ਹੋ, ਜੇ ਤਾਂ ਤੁਸੀਂ ਉਹਨੂੰ ਚੇਂਜ ਕਰੋਗੇ ਤਾਂ ਤੁਹਾਡੀ ਐਪਲੀਕੇਸ਼ਨ ਸਟਾਰਟਿੰਗ ਤੋਂ ਹੀ ਉਹਨੂੰ ਸਟਾਰਟ ਕਰਨਾ ਪੈਣਾ ਹੈਗਾ।
ਨਵੀਂ ਪਾਲਿਸੀ 'ਚੋਂ ਕੀ ਹੈ? ਜੀ
ਇਹ ਬਹੁਤ ਵਧੀਆ ਚੀਜ਼ ਆ, ਅਸੀਂ welcome ਕਰਦੇ ਹਾਂ, ਕਿਉਂਕਿ ਲੋਕਾਂ ਨੂੰ ਪਹਿਲਾਂ ਹੀ ਪਤਾ ਲੱਗ ਜੇ। ਆਫਰ ਲੈਟਰ ਲੈਣਾ ਕੋਈ ਅਚੀਵਮੈਂਟ ਨਹੀਂ ਹੈਗੀ ਜੀ।
ਜੀ
ਤੁਸੀਂ ਮਤਲਬ ਆਪਾਂ ਕਹਿੰਦੇ ਕਿ ਆਫਰ ਲੈਟਰ ਲੈ ਲਈ, ਐਂ ਕਰ ਲਿਆ, ਉਹ ਕੋਈ ਅਚੀਵਮੈਂਟ ਨਹੀਂ ਹੈਗੀ। ਤੁਸੀਂ ਅੱਜ ਤੋਂ ਦੋ ਸਾਲ ਤਿੰਨ ਸਾਲ ਪਹਿਲਾਂ ਦੀ ਪਲੈਨਿੰਗ ਕਰਕੇ ਚੱਲੋ, ਬੱਚਾ ਪੜ੍ਹ ਕੀ ਰਿਹਾ, ਬੱਚਾ ਕੀ ਕਰੇਗਾ, ਉਹਦੇ ਆਊਟਕਮਸ ਕੀ ਹੋਣਗੇ।
ਜੀ
ਜੇ ਤੁਸੀਂ ਸਟੱਡੀ ਲਈ ਜਾਂਦੇ ਆ ਤਾਂ ਪਹਿਲਾ ਸਟੈਪ ਪੂਰਾ ਕਰੋਗੇ ਤਾਂ ਹੀ ਅੱਗੇ ਜਾਓਗੇ, ਤਾਂ ਹੀ ਪੀ ਆਰ ਵੱਲ ਜਾਓਗੇ।
ਜੀ ਜੀ। ਨਹੀਂ, ਇੱਕ ਹੋਰ ਲੈ ਲਈਏ, ਚਲੋ ਜਿਵੇਂ ਮਤਲਬ ਬਹੁਤ ਸਾਰੇ ਹੁਣ ਉੱਥੇ ਵੀ ਸਮੱਸਿਆ ਆਈ ਹੈ, ਪਿੱਛੇ ਸੱਤ ਸੌ ਕਿੰਨੇ ਵਿਦਿਆਰਥੀ ਸੀਗੇ ਵੀ ਉਹਨਾਂ ਦੀ ਜੀ ਜਿਹੜੀ ਆਫਰ ਲੈਟਰ ਸੀ ਉਹ ਹੀ ਜਾਅਲੀ ਸੀ, ਹੈ ਨਾ? ਤੁਸੀਂ ਬੜੀ ਸਮੱਸਿਆ ਪੈਦਾ ਹੋਈ, ਬੱਚਿਆਂ ਨੇ ਪ੍ਰੋਟੈਸਟ ਵੀ ਕੀਤਾ ਕਾਫੀ, ਈਵਨ ਜਿਹੜੇ ਪੰਜਾਬ ਦੇ ਇੱਥੋਂ ਦੇ ਐਮ ਪੀ ਹੈ ਉਹਨਾਂ ਨੇ ਵੀ ਉਹ 'ਚ ਦਖਲ ਦਿੱਤਾ ਵੀ ਨਹੀਂ, ਇਹਨਾਂ ਦਾ ਭਵਿੱਖ ਦੇਖਿਆ ਜਾਵੇ ਬੱਚਿਆਂ ਦਾ, ਹੈ ਨਾ? ਮਤਲਬ ਇਹ ਉਹ ਕਿੱਦਾਂ ਪੇਰੈਂਟਸ ਤੋਂ ਕਿੱਦਾਂ ਉਹਨਾਂ ਨੂੰ ਪਤਾ ਲੱਗੇ ਜਾਂ ਸਟੂਡੈਂਟ ਕਿੱਦਾਂ ਆਨਲਾਈਨ ਸਰਚ ਕਰਨ ਜਾਂ ਕਿੱਦਾਂ ਕਰਨ, ਉਹ ਥੋੜ੍ਹੀ ਜਿਹੀ ਦੱਸੋ।
ਸਭ ਕੁਛ ਸਭ ਕੁਛ ਰਿਟਨ ਹੈਗਾ ਜੀ। ਹਰੇਕ ਕਾਲਜ ਦੀ ਇੱਕ ਆਫੀਸ਼ੀਅਲ ਵੈਬਸਾਈਟ ਆ, ਗਵਰਨਮੈਂਟ ਦੀ ਵੈਬਸਾਈਟ ਆ।
ਜੀ
ਤੁਸੀਂ ਪਾਲਿਸੀਜ਼ ਚੈੱਕ ਕਰਨੀ ਆ, ਗਵਰਨਮੈਂਟ ਦੀ ਵੈਬਸਾਈਟ 'ਤੇ ਕਰੋ।
ਜੀ।
ਕਾਲਜ ਦਾ ਕੋਰਸ, ਫੀਸ ਚੈੱਕ ਕਰਨੀ ਆ, ਹਰ ਚੀਜ਼ ਰਿਟਨ ਹੈ। ਹੁਣ ਇੰਨਾ ਕੁ ਹੋਮਵਰਕ ਤਾਂ ਬੱਚੇ ਨੂੰ ਕਰਨਾ ਪੈਣਾ ਕਿ ਲੈਟਸ ਸੇ ਕਿ
ਆਨਲਾਈਨ ਮਤਲਬ ਬੱਚੇ ਟੋਟਲੀ ਏਜੰਟ 'ਤੇ ਜਾਂ ਉਹ 'ਤੇ ਵਿਸ਼ਵਾਸ ਕਰਨ ਦੀ ਬਜਾਏ ਆਪ ਚੈੱਕ ਕਰਨ।
ਨਾ ਸਰ, ਵਿਸ਼ਵਾਸ ਕਰਨਾ ਕਿਉਂ ਆ?
ਜੀ
ਕਿਉਂਕਿ ਤੁਹਾਨੂੰ ਉੱਥੇ ਜਾ ਕੇ ਵੀ ਸਾਰਾ ਕੁਝ ਗੂਗਲ ਕਰਕੇ ਦੇਖਣਾ ਪੈਣਾ, ਕੰਮ ਵੀ ਲੱਭਣਾ ਪੈਣਾ, ਰਸਤੇ ਵੀ ਦੇਖਣੇ ਪੈਣੇ ਆ, ਸਾਰਾ ਕੁਝ ਦੇਖਣਾ ਪੈਣਾ।
ਜੀ ਜੀ
ਅੱਜ ਤੋਂ ਕਿਉਂ ਨਹੀਂ ਸਟਾਰਟ ਕਰਨਾ ਅਸੀਂ?
ਜੀ
ਸੋ ਕਿਤੇ ਨਾ ਕਿਤੇ ਜ਼ਿੰਮੇਵਾਰੀ ਇਹ ਦੋਨੇ, ਆਪਾਂ ਇਹ ਵੀ ਕਹਿੰਦੇ ਵੀ ਕੰਸਲਟੈਂਟ ਦੀ ਵੀ ਹੈਗੀ ਆ, ਪਲੱਸ ਬੱਚਿਆਂ ਦੀ ਵੀ ਹੈਗੀ ਆ।
ਜੀ ਜੀ।
ਕੋਈ ਵੀ ਬੰਦਾ, ਜਿਵੇਂ ਤੁਸੀਂ ਪਹਿਲਾਂ ਐਗਜ਼ਾਮਪਲ ਦਿੱਤੀ ਕਿ ਜਗਰਾਉਂ ਦੇ ਕਿਸੇ ਬੰਦੇ ਦਾ ਨਾਮ ਲਿੱਤਾ, ਜਦੋਂ ਅਸੀਂ ਕਿਸੇ ਨੂੰ ਗਾਈਡ ਕਰਦੇ ਹਾਂ, ਇੱਕ ਸਾਡੀ ਇੱਕ ਨੈਤਿਕਤਾ ਵੀ ਆ, ਇੱਕ ਸਾਡਾ ਮੋਰਲ ਵੀ ਆ।
ਹੂੰ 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 ਪਰ ਨੈਤਿਕਤਾ ਤਾਂ ਖਤਮ ਹੋ ਗਈ ਜੀ ਹੁਣ, ਹੈ ਰਹਿ ਗਈ।
ਦੇਖੋ, ਰੋਟੀ ਤਾਂ ਬੱਚਿਆਂ ਨੂੰ ਤੁਸੀਂ ਉਹੀ ਕਮਾਓਗੇ ਜੇ ਕਮਾ ਰਹੇ ਹੋ ਤਾਂ।
ਹਾਂ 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 ਮੈਂ ਤਾਂ
ਮੇਰੀ ਗੱਲ ਸਮਝੋ, ਉਹ ਚੀਜ਼ਾਂ ਬਹੁਤ ਲੋਕ ਹੈਗੇ ਅੱਜ ਵੀ ਬਹੁਤ ਵਧੀਆ ਪ੍ਰੈਕਟਿਸ ਕਰਦੇ ਆ।
ਹੂੰ
ਸਾਰਿਆਂ ਨੂੰ ਆਪਾਂ ਕਹਿ ਨਹੀਂ ਸਕਦੇ, ਬਟ ਇਹ ਆ ਕਿ ਜਦੋਂ ਤੁਸੀਂ ਜਾਂਦੇ ਹੋ, ਤੁਹਾਨੂੰ ਪਤਾ ਤਾਂ ਲੱਗ ਜਾਂਦਾ ਦੇਖ ਕੇ, ਇੱਕ ਆਫਿਸ ਦੇਖ ਕੇ ਜਾਂ ਇੱਕ ਬੰਦੇ ਨਾਲ ਗੱਲ ਕਰਕੇ ਕਿ ਬੰਦਾ ਐਜੂਕੇਟਡ ਆ, ਬੰਦੇ ਕੋਲ ਐਕਸਪੀਰੀਅੰਸ ਹੈਗਾ, ਉਹ ਤੁਹਾਨੂੰ ਗਾਈਡ ਕਿਵੇਂ ਕਰੇਗਾ।
ਜੀ ਜੀ
ਜਾਂ ਆਪਾਂ ਛੋਟੇ ਛੋਟੇ ਕਲਿੱਪ ਦੇਖ ਕੇ ਇੰਸਟਾਗ੍ਰਾਮ ਤੇ ਇਹ ਉਹ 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 ਤਾਂ ਇੱਕ ਦੋ ਦਿਨ ਚ ਆਫਰ ਲੈਟਰ ਆ ਗਈ, ਉਹ 'ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਉਹ ਤੇ ਨਹੀਂ ਵਿਸ਼ਵਾਸ ਕਰਨ ਦੀ। ਜੀ ਜੀ ਜਿਸ ਤਰ੍ਹਾਂ ਇੱਕ ਹੋਰ ਵੀ ਹੈ, ਜਿਵੇਂ ਚਲੋ ਹੁਣ ਮੈਂ ਵੀ ਉੱਥੇ ਰਿਹਾ, ਤੁਸੀਂ ਵੀ ਦੇਖਿਆ ਵੀ ਜਿਹੜੇ ਬੱਚੇ, ਬਹੁਤ ਸਾਰੇ ਲੋਕ, ਆਮ ਲੋਕ ਵੀ ਜਿਵੇਂ ਉਹ ਵਰਕ ਪਰਮਿਟ ਲੈ ਕੇ ਚਲੇ ਜਾਂਦੇ, ਅਗਾਂਹ ਵਰਕ ਹੀ ਨਹੀਂ ਹੁੰਦਾ ਕੰਪਨੀਆਂ ਕੋਲ, ਕੰਪਨੀਆਂ ਬੋਗਸ ਹੀ ਨੇ।
ਦੇਖ
ਉਹ ਉਹਦੇ ਲਈ ਕੀ ਮਤਲਬ ਕਿੱਦਾਂ ਉਹਨੂੰ ਚੈੱਕ ਕਰਨ, ਜਾਂ ਉਹ ਬੜੇ ਵੱਡਾ ਬਜਟ ਹੁੰਦਾ ਉਹਦਾ, ਤਾਂ ਉਹਨੂੰ ਕਿਵੇਂ ਚੈੱਕ ਕਰਨ?
ਦੇਖੋ, ਐਕਚੁਅਲ ਦੇ ਵਿੱਚ ਜਿਹੜਾ ਹਾਂ ਜਿਹੜਾ ਵਰਕ ਪਰਮਿਟ ਦੀ ਗੱਲ ਕਰਦੇ ਆ ਨਾ, ਪਹਿਲੀ ਗੱਲ ਤਾਂ ਇਹ ਹੈ ਕਿ ਵਰਕ ਪਰਮਿਟ ਕਦੇ ਸੇਲ ਨਹੀਂ ਹੋ ਸਕਦਾ।
ਸਟੂਡੈਂਟ ਤੋਂ ਹਟ ਕੇ ਹੈ ਸਵਾਲ ਜੀ।
ਜਿਹੜੀਆਂ ਤੁਸੀਂ ਐਲ ਐਮ ਆਈਜ਼ ਦੀ ਗੱਲ ਕਰਦੇ ਹੋ, ਇਲੀਗਲ ਚੀਜ਼ਾਂ, ਵਰਲਡ ਲਾਅ ਆ ਕਿ ਤੁਸੀਂ ਕਿਸੇ ਨੂੰ ਇੰਪਲੋਇਮੈਂਟ ਨਹੀਂ ਵੇਚ ਸਕਦੇ।
ਹਾਂ, ਪਰ ਪੰਜਾਬੀ ਉੱਥੇ ਬਹੁਤ ਸਾਰੇ ਵੇਚ ਰਹੇ ਸਾਰੇ।
ਇਕੱਲੇ ਪੰਜਾਬੀ ਨਹੀਂ, ਹਰ ਤਰ੍ਹਾਂ ਦੀ ਕਮਿਊਨਿਟੀ ਹੈ ਜੀ, ਹਰ ਤਰ੍ਹਾਂ ਦੀ ਕਮਿਊਨਿਟੀ ਆ। ਇਹ ਤਾਂ ਫਿਰ ਜਿਹੜਾ ਤੁਹਾਡਾ ਉੱਥੇ ਕੋਈ ਬੰਦਾ ਹੈਗਾ, ਉਹਨੂੰ ਇੱਕ ਵਾਰੀ ਵਿਜ਼ਿਟ ਕਰਾ ਦਿਓ, ਕਿਉਂਕਿ ਜਿਹੜਾ ਬੰਦਾ ਇੱਥੇ ਬੈਠਾ ਉਹਦੀ ਤਾਂ ਇੰਨੀ ਅਪਰੋਚ ਨਹੀਂ ਹੋ ਸਕਦੀ ਗੀ। ਸੋ ਅਗਰ ਕੋਈ ਉੱਥੇ ਕੋਈ ਤੁਹਾਡਾ ਫਰੈਂਡ ਹੈ ਜਾਂ ਕੁਝ ਵੀ ਹੈਗਾ, ਉਹ ਜਾ ਕੇ ਉਹ ਜਗ੍ਹਾ ਨੂੰ ਚੈੱਕ ਕਰ ਸਕਦਾ।
ਜੀ
ਇਹੀ ਇੱਕ ਚੀਜ਼ ਹੋ ਸਕਦੀ ਆ।
ਜੀ
ਔਰ ਬਹੁਤ ਸਾਰੀਆਂ ਇੱਦਾਂ ਦੀਆਂ ਆਨਲਾਈਨ ਸਾਈਟਸ ਪਈਆਂ ਜਿੱਥੇ ਤੁਸੀਂ ਜਾ ਕੇ ਦੇਖੋ, ਗੱਲ ਉੱਥੇ ਹੀ ਆ ਜਾਂਦੀ ਹੈ ਕਿ ਤੁਹਾਡੀ ਉੱਥੇ ਤੱਕ ਐਜੂਕੇਸ਼ਨ ਨਹੀਂ ਹੁੰਦੀ ਕਿ ਤੁਹਾਨੂੰ ਸਿੱਧੀ ਡਾਇਰੈਕਟ ਜੌਬ ਮਿਲ ਜੇ, ਫਿਰ ਕੋਈ ਨਾ ਕੋਈ ਤੁਹਾਨੂੰ ਮੀਡੀਏਟਰ ਦੇਖਣਾ ਪੈਂਦਾ ਵਾ।
ਜੀ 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 ਵੈਸੇ ਫਿਰ ਤੁਸੀਂ ਕੀ ਮਤਲਬ ਬੱਚਿਆਂ ਦੇ ਪੇਰੈਂਟਸ ਨੂੰ ਗਾਈਡ ਕਰੋਗੇ, ਜਿਹੜੇ ਬੱਚੇ ਮਤਲਬ ਚਲੋ ਉੱਥੇ ਸਟੱਡੀ ਵੀ ਲੈ ਕੇ ਜਾਣਾ ਚਾਹੁੰਦੇ ਆ, ਕਿੱਦਾਂ ਦੀ ਸਟੱਡੀ ਜਾਂ ਕਿੱਦਾਂ ਦੇ ਕੋਰਸ ਜਾਂ ਕਿੱਦਾਂ ਦੀ ਡਿਗਰੀ ਲੈ ਕੇ ਜਾਣ ਜਿਹਦੇ ਨਾਲ ਉਹਨਾਂ ਦਾ ਭਵਿੱਖ ਰੌਸ਼ਨ ਹੋਵੇ, ਜੇ ਔਰ ਆਰਥਿਕਤਾ ਵੀ ਜਿਵੇਂ ਇੱਥੋਂ ਮਜ਼ਬੂਤ ਹੋਣੀ ਚਾਹੀਦੀ ਹੈ, ਜਿਹਨੂੰ ਕਹਿ ਲਈਏ ਪੰਜਾਬੀ 'ਚ ਆਪਾਂ ਬੈਕ ਮਜ਼ਬੂਤ ਹੋਣੀ ਚਾਹੀਦੀ ਹੈ।
ਹਾਂ, ਸਭ ਤੋਂ ਜ਼ਰੂਰੀ ਚੀਜ਼ ਇਹ ਇਹ ਮੇਜਰ ਪੁਆਇੰਟ ਆ ਜੀ, ਜਿਹੜੀ ਤੁਹਾਡੀ ਫਾਈਨੈਂਸ਼ੀਅਲ ਮੈਨੇਜਮੈਂਟ ਆ ਉਹ ਹੋਣੀ ਚਾਹੀਦੀ ਹੈ।
ਜੀ
ਤੁਹਾਨੂੰ ਪਤਾ ਹੋਵੇ ਤੁਹਾਡੇ ਬੱਚੇ 'ਤੇ ਕਿੰਨਾ ਪੈਸਾ ਲੱਗਣਾ ਹੈਗਾ।
ਜੀ
ਤੁਸੀਂ ਉਹਨੂੰ ਇਹ ਨਹੀਂ ਕਹਿ ਸਕਦੇ ਕਿ ਤੂੰ ਆਪਣਾ ਪੈਸਾ ਕਮਾ ਕੇ ਤੂੰ ਫੀਸ ਭਰੇਗਾ।
ਮਤਲਬ ਕਮਾਈ ਵੱਲ ਨਾ ਝਾਕਣ ਹੁਣ।
ਦੇਖੋ, ਇੱਥੇ ਬੱਚਾ ਪੜ੍ਹਦਾ, ਹੁਣ ਆਪਾਂ ਇੱਥੇ ਬੈਠੇ ਹਾਂ ਤੇ ਚਾਰ ਸਾਲ ਦੀ ਡਿਗਰੀ ਕਰੂਗਾ ਤੇ ਉਹ ਚਾਰ ਸਾਲ ਦੀ ਡਿਗਰੀ ਲਈ ਵੀ ਤਾਂ ਵੇਟ ਕਰਨੀ ਪੈਣੀ ਆ ਤੁਹਾਨੂੰ।
ਜੀ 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 ਜੀ
ਔਰ ਜਿੰਨਾ ਕੁ ਉਹਨੂੰ ਉੱਥੇ ਪੈਸਾ ਖਰਚੇ ਲਈ ਚਾਹੀਦਾ ਹੈਗਾ, ਉਨਾ ਕੁ ਬੱਚਾ ਕਮਾ ਸਕਦਾ, ਉਹ ਜੋੜ ਕੇ ਵਾਪਸ ਨਹੀਂ ਕੁਝ ਕਰ ਸਕਦਾ।
ਜੀ
ਉਹ ਜੇ ਕਮਾ ਵੀ ਲਏਗਾ ਤਾਂ ਸਿਰਫ ਉੱਥੇ ਆਪਦੇ ਰਹਿਣ ਦਾ ਖਰਚਾ ਕਮਾ ਲਏਗਾ ਜੀ।
ਜੀ
ਸੋ ਸਭ ਤੋਂ ਪਹਿਲਾਂ ਫਾਈਨੈਂਸ਼ੀਅਲ ਮੈਨੇਜਮੈਂਟ, ਕਿੰਨੇ ਬੱਚੇ ਆ ਤੁਹਾਡੇ, ਕਿੰਨਾ ਪੈਸਾ ਤੁਸੀਂ ਇਨਵੈਸਟ ਕਰਨਾ।
ਜੀ
ਉਸ ਤੋਂ ਬਾਅਦ ਕਿਹੜਾ ਕਾਲਜ, ਕਿਹੜਾ ਏਰੀਆ ਤੁਸੀਂ ਚੂਜ਼ ਕੀਤਾ, ਕਿੰਨੇ ਲੋਕ ਉੱਥੇ ਰਹਿ ਰਹੇ ਆ, ਕੀ ਕੀ ਉੱਥੇ ਕੰਮ ਆ, ਠੀਕ ਹੈ ਜੀ।
ਹੂੰ ਜੀ
ਔਰ ਸਭ ਤੋਂ ਵਧੀਆ ਚੀਜ਼ ਇਹ ਹੈ ਵੀ ਉਹਦੇ ਕੋਰਸਿਸ ਵਧੀਆ ਦੇਖਣ, ਜਿਹੜੇ ਕੋਰਸਿਸ ਦੇ ਨਾਲ ਅੱਗੇ ਉਹਨੂੰ ਜੌਬ ਵੀ ਮਿਲ ਜੇ ਤੇ ਪੀ ਆਰ ਵੀ ਮਿਲ ਜੇ।
ਜੀ ਇੱਕ ਇੱਕ ਹੋਰ ਦੱਸਿਓ, ਜਿੱਦਾਂ ਨਾ ਬਹੁਤ ਸਾਰੇ ਮਾਮਲੇ ਤੁਸੀਂ ਜੇ ਜਿਹੜੇ ਐਨ ਆਰ ਆਈ ਸੈੱਲ ਬਣੇ ਹੋਏ ਆ ਥਾਣਿਆਂ ਨਾਲ ਸੰਬੰਧਿਤ, ਉਹਨਾਂ 'ਚ ਬਹੁਤ ਸਾਰੇ ਮਾਮਲੇ ਆ ਜਿਹੜੇ ਸਪਾਊਸ ਵੀਜ਼ਾ ਵਿਆਹ ਕਰਵਾ ਕੇ ਬੱਚੇ ਉੱਧਰ ਚਲੇ ਗਏ ਅਤੇ ਉਹ ਬੱਚੇ ਇੱਥੇ ਸਪਾਊਸ ਉਹਨਾਂ ਦਾ ਇੱਥੇ ਆ ਔਰ ਉਹਨਾਂ ਦੀ ਆਪਸੀ ਤਰੇੜ ਪੈ ਰਹੀ ਹੈ ਜਾਂ ਉੱਥੇ ਚਲੇ ਵੀ ਜਾਂਦੇ ਜਿਹੜੇ ਜਿਹੜੇ ਬੱਚੇ, ਚਲੋ ਇਹਨੂੰ ਆਪਾਂ ਛੱਡ ਦਈਏ ਇੱਥੋਂ ਵਾਲੇ ਇਸ਼ੂ ਨੂੰ, ਜਿਹੜੇ ਬੱਚੇ ਪਹੁੰਚ ਗਏ, ਚਾਹੇ ਲੜਕੀ ਪਹੁੰਚ ਗਈ ਆਪਦੇ ਨਾਲ ਜਾਂ ਲੜਕਾ ਪਹੁੰਚ ਗਿਆ ਔਰ ਉਹ ਮੈਰਿਡ ਨੇ, ਉੱਥੇ ਜਾ ਕੇ ਉਹਨਾਂ ਦੀ ਪ੍ਰੋਬਲਮ ਆ ਗਈ, ਉਹ ਅਲੱਗ ਰਹਿ ਰਹੇ ਆ, ਉਹ ਉਹਨਾਂ ਦਾ ਭਵਿੱਖ ਕੀ ਹੋਊਗਾ?
ਸਾਰੇ ਲਿਸਟ ਪਈ ਆ ਆਨਲਾਈਨ।
ਦੇਖੋ, ਜਿਹੜਾ ਸਪਾਊਸ ਵੀਜ਼ਾ ਨਾ, ਇਹਨੂੰ ਡਿਪੈਂਡੈਂਟ ਵੀਜ਼ਾ ਕਹਿ ਦਿੰਦੇ ਆ।
ਹੂੰ
ਸੋ ਮੇਨ ਜਿਹੜਾ ਉੱਥੇ ਆ ਬੰਦਾ, ਚਾਹੇ ਉਹ ਹਸਬੈਂਡ ਔਰ ਵਾਈਫ ਹੈ, ਉਹਦੇ ਤੇ ਡਿਪੈਂਡ ਕਰਦਾ ਤੁਹਾਡਾ ਵੀਜ਼ਾ।
ਹੂੰ ਮਤਲਬ ਜਿਹੜੀ ਪੀਆਰ ਜਾਂ ਉਹ ਉਹ ਤੇ ਡਿਪੈਂਡ ਆ।
ਅਗਰ ਉਹ 'ਤੇ ਡਿਪੈਂਡ ਹੈ, ਕਿਉਂਕਿ ਅਗਰ ਉਹ ਤੁਹਾਨੂੰ ਨਹੀਂ ਸਪਾਂਸਰ ਕਰਦਾ ਤਾਂ ਤੁਹਾਡਾ ਵੀਜ਼ਾ ਨਹੀਂ ਹੋ ਸਕਦਾ।
ਜੀ ਜੀ।
ਇਹਦੇ 'ਚ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਬਹੁਤ ਸਾਰੇ ਕਲੈਸ਼ਿਸ ਪੈ ਜਾਂਦਾ ਜਦੋਂ ਬੱਚਾ ਉੱਥੇ ਚਲਿਆ ਜਾਂਦਾ, ਰਹਿਣ ਦਾ ਤਰੀਕਾ ਅਲੱਗ ਹੈ, ਲਾਈਫ ਸਟਾਈਲ ਡਿਫਰੈਂਟ ਹੋ ਜਾਂਦਾ, ਥੋੜ੍ਹਾ ਦੂਰੀ ਹੋ ਜਾਂਦੀ ਆ, ਤਾਂ ਇਹ ਪ੍ਰੋਬਲਮਸ ਆਉਂਦੀਆਂ।
ਪਰ ਉਹ ਸਪਾਊਸ ਦੇ ਹੱਕ 'ਚ ਕੋਈ ਲਾ ਹੈਗਾ ਉੱਥੇ ਜਿਹੜਾ ਉਹਨਾਂ ਨੂੰ ਮਤਲਬ ਉਹ ਸੇਵ ਕਰਦਾ ਹੋਵੇ?
ਦੇਖੋ, ਉਹ ਤਾਂ ਲਾਅ ਤਾਂ ਇਹੀ ਹੈ ਕਿ ਤੁਹਾਨੂੰ ਨਹੀਂ ਠੀਕ ਲੱਗਦਾ, ਤੁਸੀਂ ਡਿਵੋਰਸ ਲੈ ਲਓ, ਸੈਪਰੇਸ਼ਨ ਕਰ ਲਓ।
ਨਹੀਂ ਨਹੀਂ, ਉਹ ਤਾਂ ਹੋ ਜੂ, ਪਰ ਉਹਨਾਂ ਦਾ ਭਵਿੱਖ ਕੀ ਹੋਊਗਾ?
ਪਰ ਤੁਸੀਂ ਇਹ ਕਹਿ ਕੇ ਨਹੀਂ ਨਾ ਕਰ ਸਕਦੇ ਕਿ ਮੈਂ ਤੇਰੇ ਤੇ ਇੰਨਾ ਪੈਸਾ ਲਗਾਤਾ। ਉਹ ਤਾਂ ਤੁਹਾਡੀ ਵਾਈਫ ਆ ਜਾਂ ਤੁਹਾਡਾ ਹਸਬੈਂਡ ਹੈ। ਤੁਸੀਂ ਆਪਦੇ ਲਾਈਫ ਟਾਈਮ ਜਿਹੜਾ ਲਾਈਫ ਪਾਰਟਨਰ ਤੇ ਪੈਸਾ ਲਾਇਆ ਨਾ, ਤੁਸੀਂ ਉਹਦੇ ਕਮਿਟਮੈਂਟ ਤਾਂ ਕੋਈ ਨਹੀਂ।
ਫੈਮਿਲੀ
ਹਾਂ, ਆਪਾਂ ਬੱਚੇ ਨੂੰ ਪੜ੍ਹਾ ਰਹੇ ਹਾਂ, ਜੇ ਉਹ ਇੰਡੀਆ ਪੜ੍ਹੂਗਾ ਜਾਂ ਕੁਛ ਵੀ ਆ।
ਜੀ। ਪਰ ਸਰਬਜੀਤ ਜੀ, ਆਪਾਂ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਬਈ ਬਹੁਤੇ ਮਾਮਲਿਆਂ 'ਚ ਸੌਦੇਬਾਜ਼ੀ ਤਾਂ ਹੈਗੀ ਆ, ਹੈ ਨਾ?
ਦੇਖੋ, ਫਿਰ ਗੱਲ ਗੱਲ ਫਿਰ ਉੱਥੇ ਆ ਜਾਂਦੀ ਹੈ ਵੀ ਤੁਹਾਡੀ ਇੰਟੈਂਸ਼ਨ ਕੀ ਆ, ਵੀ ਤੁਹਾਡੀ ਸੋਚ ਕਿੱਥੇ ਆ, ਬਿਲਡਿੰਗ ਦਾ ਬੇਸ ਕਿਹੋ ਜਿਹਾ। ਜੇ ਬੇਸ ਹੀ ਗਲਤ ਤੇ ਆ, ਬੇਸ ਹੀ ਝੂਠ ਤੇ ਬਣਿਆ ਹੋਇਆ, ਤਾਂ ਕਿੰਨੀ ਦੇਰ ਬਿਲਡਿੰਗ ਖੜੂਗੀ?
ਹੂੰ
ਇਹ ਸਾਨੂੰ ਸੋਚਣ ਦੀ ਲੋੜ ਆ। ਅਸੀਂ ਇੰਨਾ ਵੀ ਥੱਲੇ ਨਾ ਆ ਜਾਈਏ।
ਹੂੰ ਸਾਡਾ ਕਲਚਰ ਬੜਾ ਹੈ ਨਾ।
ਦੇਖੋ, ਆਪਾਂ ਪੰਜਾਬੀ ਆ, ਕੋਈ ਐਡੀ ਵੀ ਗੱਲ ਨਹੀਂ ਹੈਗੀ, ਹਰੇਕ ਕੋਲੇ ਆਪਦਾ ਘਰ ਆ, ਸਾਰੇ ਇੱਥੇ ਵਧੀਆ ਸਿਸਟਮ। ਹੁਣ ਆਪਾਂ ਵੀ ਕਿੰਨੀਆਂ ਕੰਟਰੀਆਂ ਘੁੰਮਦੇ ਆ, ਕੋਈ ਮਾੜੀ ਚੀਜ਼ ਨਹੀਂ, ਹਰੇਕ ਚੀਜ਼ ਹੈਗੀ ਆ ਇੱਥੇ, ਠੀਕ ਆ।
ਹੂੰ
ਆਪਾਂ ਇੰਨਾ ਵੀ ਥੱਲੇ ਨਾ ਡਿੱਗ ਜਾਈਏ ਕਿ ਸਾਨੂੰ ਕੋਈ ਪੁਆਇੰਟ ਆਊਟ ਕਰ ਦੇਵੇ।
ਹੂੰ
ਇਹ ਤਾਂ ਸਾਡਾ ਵੀ ਕੁਛ ਨਾ ਕੁਛ ਬਣਦਾ ਜੀ।
ਹੂੰ ਹੂੰ ਜੀ ਜੀ।
ਹਾਂ, ਸੋ ਇਹ ਚੀਜ਼ ਹੈ ਜੀ। ਹਾਂਜੀ,
ਚਲੋ ਆਪਾਂ ਇਹਦੇ ਨਾਲ ਨਾਲ ਜੇ ਉੱਥੋਂ ਵਾਲੇ ਵੀ ਦੇਖੀਏ ਭਾਈਚਾਰਾ, ਦੇਖੋ ਉੱਥੇ ਵੀ ਜਿਹੜਾ ਵਸਿਆ ਹੋਇਆ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਉੱਥੇ ਉਹਨੂੰ ਡਿਵੈਲਪ ਕੀਤਾ, ਜਾਂ ਦੇਖੋ ਪੰਜਾਬੀਆਂ ਦਾ ਅੱਜ ਜੇ ਪੰਜਾਬੀ canada ਚ ਲਾ ਲਈਏ, ਆਪਣੇ canada ਨਹੀਂ ਦੁਨੀਆ ਦੇ ਕਿਸੇ ਕੰਟਰੀ 'ਚ ਲਾ ਲਈਏ, ਪੰਜਾਬੀਆਂ ਨੇ ਸਖਤ ਮਿਹਨਤ ਕਰਕੇ ਕਹਿ ਲਓ ਅੱਜ ਰੜਕਵੀਂ ਆਪਣੀ ਉੱਥੇ ਹੋਂਦ ਪੈਦਾ ਕੀਤੀ ਹੈ ਔਰ ਛੋਟੀ ਕੁਰਸੀ ਤੋਂ ਲੈ ਕੇ ਸਿਖਰਲੀ ਕੁਰਸੀ ਤੱਕ ਪੰਜਾਬੀ ਬੈਠੇ ਆ, ਹੈ ਨਾ?
ਕਿਸੇ ਕੰਟਰੀ ਚ ਵੀ, ਹਾਂ, ਸਾਡੇ ਬੱਚੇ ਕਿੰਨੇ ਐਜੂਕੇਟਡ ਬੱਚੇ ਜੀ। ਹਾਂਜੀ,
ਮਤਲਬ ਉਹ ਉਸ ਭਾਈਚਾਰੇ ਨੂੰ ਵੀ ਪ੍ਰੋਬਲਮਾਂ ਨਾ ਆਉਣ, ਕੀ ਕਿਵੇਂ ਦੇਖਦੇ ਹੋ ਤੁਸੀਂ ਬਈ ਜੇ ਸਾਡੇ ਕਰਕੇ ਜਾਂ ਕਹਿ ਲਓ ਉਹ ਉਹ ਕਿਵੇਂ ਦੇਖਦੇ ਹੋ?
ਦੇਖੋ, ਕੁਛ ਪ੍ਰੋਬਲਮਸ ਆ, ਇਹਨਾਂ ਇਹਨਾਂ ਦਾ ਹੱਲ ਨਹੀਂ ਹੋ ਸਕਦਾ ਗਾ ਜਿੰਨੀ ਦੇਰ ਤੱਕ ਅਸੀਂ ਆਪਦੀ ਜਿਹੜੀ ਸੋਚ ਆ ਉਹ ਸਿੱਧੀ ਨਹੀਂ ਕਰ ਸਕਾਂਗੇ।
ਜੀ।
ਔਰ ਦੂਸਰੀ ਚੀਜ਼ ਇਹ ਹੈ ਕਿ ਉਹ ਭਾਈਚਾਰਾ ਵੀ ਬਹੁਤ ਸਪੋਰਟ ਕਰਦਾ ਬੱਚਿਆਂ ਦੀ। ਮੇਰੇ ਸਿਸਟਰ ਆ ਪਿੱਛੇ ਕਿੰਨੇ ਸਾਲਾਂ ਤੋਂ ਰਹਿੰਦੇ ਆ, ਉਹ ਜੇ ਕੋਈ ਉਹਨਾਂ ਦੇ ਘਰ ਦੇ ਨੇੜੇ ਇੱਕ ਕਾਲਜ ਆ, ਜੇ ਕੋਈ ਬੱਚਾ ਉੱਥੇ ਖੜਾ, ਖਾਸ ਕਰਕੇ ਕੁੜੀ ਲੇਟ ਖੜੀ ਆ, ਉਹਨੂੰ ਰਾਈਡ ਦਿੰਦੇ ਆ ਵੀ ਚੱਲ ਕਿੱਥੇ ਜਾਣਾ ਤੂੰ।
ਕਰਦਾ
ਬਹੁਤ ਲੋਕ ਉੱਥੇ ਬਹੁਤ ਸਪੋਰਟ, ਕਿੰਨਾ ਆਪਾਂ ਕਿੰਨੇ ਗੁਰੂ ਘਰਾਂ ਨੇ ਕੀਤੀ ਹੈ, ਕਿੰਨਾ ਆਪਾਂ ਫੂਡ ਦਿੱਤਾ।
ਨਹੀਂ ਕਰਦਾ ਪੰਜਾਬੀ ਭਾਈਚਾਰਾ ਕਰਦਾ ਆਪਣਾ, ਗੁਰੂ ਘਰਾਂ ਵਾਲੇ ਬਹੁਤ ਕਰਦੇ ਆ।
ਈਵਨ ਕਿ ਹਜੇ ਵੀ ਬਹੁਤ ਐਨ ਜੀ ਓਸ ਚੱਲਦੀਆਂ ਜਿਹੜੀਆਂ ਰਾਸ਼ਨ ਦੇ ਰਹੀਆਂ ਬੱਚਿਆਂ ਨੂੰ।
ਦੇ ਰਹੀਆਂ ਦੇ ਰਹੀਆਂ ਦੇ ਰਹੀਆਂ।
ਦੇਖੋ, ਉਹਨਾਂ ਦੇ ਸਿਰ ਤੇ ਵੀ ਬੱਚੇ ਹੈਗੇ ਆ ਇਹ।
ਗੁਰੂ ਨਾਨਕ ਫੂਡ ਬੈਂਕ ਹੈ ਜਿੱਦਾਂ ਸਰੀ 'ਚ ਕਾਫੀ ਆ।
ਹਾਂਜੀ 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 ਇਹ ਹੁਣ ਦੋਨਾਂ ਚੀਜ਼ਾਂ ਦੀ ਆ, ਬੱਚਿਆਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਸਾਡਾ ਨਾਮ ਖਰਾਬ ਨਾ ਹੋਵੇ।
ਜੀ
ਜਦੋਂ ਕਿਸੇ ਨੇ ਵੀ ਆਪਦੇ ਬੱਚੇ ਨੂੰ ਬਾਹਰ ਭੇਜਣਾ ਤਾਂ ਉਹਨੂੰ ਦੱਸੋ ਕਿ ਦੇਖ, ਨਾਮ ਖਰਾਬ ਨਾ ਹੋਵੇ, ਨਾਮ ਬੰਦੇ ਦਾ ਜਾਂ ਫੈਮਿਲੀ ਦਾ ਨਹੀਂ ਹੋਣਾਗਾ, ਨਾਮ ਤਾਂ ਪੰਜਾਬੀਆਂ ਦਾ ਹੋਣਾ, ਪੰਜਾਬ ਦਾ ਹੋਣਾ ਖਰਾਬ।
ਜੀ ਜੀ ਜੀ।
ਸੋ ਉਹਨਾਂ ਨੂੰ ਥੋੜ੍ਹਾ ਜਿਹਾ ਦੱਸ ਕੇ ਭੇਜਣਾ ਚਾਹੀਦਾ ਕਿ ਆਪਾਂ ਜੈਨੂਅਨ ਤਰੀਕੇ ਨਾਲ ਚੱਲੀਏ, ਸਟੈਪ ਬਾਏ ਸਟੈਪ ਚੱਲੀਏ।
ਜਿਹੜੇ ਕਾਫੀ ਸਰਬਜੀਤ ਜੀ ਸਟੂਡੈਂਟ ਜਿਹੜੇ ਹੈਗੇ ਆ ਉੱਥੋਂ ਦੇ ਕ੍ਰਿਮੀਨਲ, ਉਹ 'ਚ ਵੀ ਮਤਲਬ ਚਲੇ ਜਾਂਦੇ ਆ ਹਨਾ ਲਾਈਨ 'ਚ, ਉਹਦਾ ਉਹਦੇ ਕਾਰਨ ਨੇ ਹਨਾ। ਭਾਵੇਂ ਸਾਰੇ ਨਹੀਂ, ਬਹੁਤ ਸਖਤ ਮਿਹਨਤ ਕਰਦੇ ਆ ਪੰਜਾਬੀ ਵਿਦਿਆਰਥੀ ਔਰ ਦਿਨ ਰਾਤ ਮਿਹਨਤ ਕਰਦੇ ਆ, ਪਰ ਕਈ ਕਹਿ ਲਓ ਜਿਵੇਂ ਇੱਥੋਂ ਵਾਲੇ ਵੀ ਆਮ ਉੱਥੇ ਜ਼ਿਕਰ ਕਰਦੇ ਆ ਲੋਕ ਵੀ ਜਿਹੜੇ ਇੱਥੋਂ ਵਿਗੜੇ ਆਉਂਦੇ ਆ ਤੇ ਉੱਥੇ ਜਾ ਕੇ ਵੀ ਮਾਹੌਲ ਖਰਾਬ ਕਰਦੇ ਆ। ਸਾਰੇ ਵਿਦਿਆਰਥੀ ਨੇ ਦਸ ਪੰਜ ਪਰਸੈਂਟ ਲਾ ਲਓ ਹਨਾ। ਤੇ ਮਤਲਬ ਉਹ ਜਿਹੜੇ ਇਹੋ ਜਿਹੇ ਲੈਵਲ ਦੇ ਵਿਦਿਆਰਥੀ ਆ, ਜਿਹੜੇ ਵਿਦਿਆਰਥੀ ਆਮ ਵਿਦਿਆਰਥੀ ਜਾਂਦੇ ਆ, ਉਹਨਾਂ ਨੂੰ ਕੀ ਤੁਸੀਂ ਸੁਨੇਹਾ ਦਿੰਦੇ ਹੋ, ਉਹਨਾਂ ਨੂੰ ਕਿਸ ਤਰ੍ਹਾਂ ਇਹ ਜਿਹੇ ਮਤਲਬ ਉਹ ਤੋਂ ਬਚ ਕੇ ਰਹਿਣਾ ਚਾਹੀਦਾ?
ਜਦੋਂ ਤੁਸੀਂ ਕਿਸੇ ਦੀ ਬਹੁਤ ਵੱਡੀ ਗੱਡੀ ਦੇਖਦੇ ਹੋ ਜਾਂ ਕਿਸੇ ਕੋਲ ਬਹੁਤ ਸੋਹਣੀ ਚੀਜ਼ ਦੇਖਦੇ ਹੋ, ਤਾਂ ਸੋਚੋ ਕਿ ਉਹਦੇ ਸਾਲ ਕਿੰਨੇ ਲੱਗੇ ਹੋਣਗੇ, ਉਹ ਦੋ ਦਿਨ 'ਚ ਹੋਣੀ ਨਹੀਂ ਗੀ।
ਜੀ
ਕੋਈ ਵੀ ਬੰਦਾ, ਸਾਨੂੰ ਵੀ ਸਾਡੇ ਮਾਂ-ਬਾਪ ਨੇ ਇਹੀ ਦੱਸਿਆ, ਅਗਰ ਪਹਿਲੇ ਸਾਲਾਂ 'ਚ ਤੁਸੀਂ ਪੰਜ ਦਸ ਸਾਲ ਵਧੀਆ ਮਿਹਨਤ ਕਰੋਗੇ ਫੇਰ ਹੀ ਤੁਹਾਡਾ ਬੇਸ ਬਣੇਗਾ।
ਜੀ। ਮਤਲਬ ਮਿਹਨਤ ਹੀ ਭਵਿੱਖ ਹੈ।
ਸੋ ਮਿਹਨਤ ਹੀ ਭਵਿੱਖ ਹੈ। ਆਹ ਜਿਹੜੀਆਂ ਰੀਲਸ ਦੇਖ ਕੇ ਆਪਾਂ ਇਹਨਾਂ ਨੂੰ ਕਾਪੀ ਕਰਦੇ ਹਾਂ, ਕੋਈ ਫੋਨ ਲੈਣ ਦੀ ਲੋੜ ਨਹੀਂ ਹੈਗੀ ਵੱਡੇ ਜੀ, ਕੋਈ ਕਾਰਾਂ ਲੈਣ ਦੀ ਜ਼ਰੂਰਤ ਨਹੀਂ ਹੈਗੀ। ਦੇਖੋ, ਜੇ ਮਾਂ-ਬਾਪ ਦੇ ਕਹਿਣੇ 'ਚ ਆ ਬੱਚਾ ਤਾਂ ਬੱਚਾ ਉੱਥੇ ਸੈੱਟ ਹੋ ਜਾਂਦਾ, ਜੇ ਮਾਂ-ਬਾਪ ਦੇ ਕਹਿਣੇ 'ਚ ਨਹੀਂ ਹੈਗਾ, ਮੈਨੂੰ ਮਾਫ ਕਰਿਓ, ਉਹਨੇ ਇੰਡੀਆ 'ਚ ਵੀ ਸੈੱਟ ਨਹੀਂ ਹੋਣਾ ਜੀ।
ਜੀ, ਜੇ ਦੇਖ ਲਈਏ ਤਾਂ ਆਪਾਂ ਦੇਖੋ ਇੱਕ ਗੱਲ ਤਾਂ ਹੈਗੀ ਹੈ, ਪੰਜਾਬੀ ਜਿਹੜੇ ਬੱਚੇ ਇੱਥੇ ਆਪਣੇ ਆਪ ਚੱਕ ਕੇ ਚਾਹ ਦਾ ਗਲਾਸ ਵੀ ਨਹੀਂ ਪੀਂਦੇ, ਔਰ ਜਦੋਂ ਉੱਥੇ ਚਲੇ ਜਾਂਦੇ, ਛੋਟੇ ਛੋਟੀਆਂ ਬੱਚੀਆਂ ਮੈਂ ਦੇਖੀਆਂ ਸਵੇਰੇ ਲਾਈਨਾਂ 'ਚ ਖੜ੍ਹੀਆਂ ਹੁੰਦੀਆਂ ਬੱਸ ਚੜ੍ਹਨ ਲਈ, ਜਾਂ ਬੱਸ ਚੜ੍ਹ ਕੇ ਆਪਣੀ ਸਟੱਡੀ 'ਤੇ ਵੀ ਜਾਂਦੀਆਂ, ਲੇਟ ਆ ਕੇ ਫਿਰ ਕੰਮ ਵੀ ਕਰਦੀਆਂ, ਬੜੀ ਸਖਤ ਮਿਹਨਤ ਕਰਦੀਆਂ ਹਨ। ਮਤਲਬ ਜਿਸ ਤਰ੍ਹਾਂ ਦੇਖੀਏ ਜੇ ਉਹ ਵਰਕ ਕਲਚਰ ਇੱਥੇ ਵੀ ਲੈ ਆਂਦਾ ਜਾਵੇ, ਕਿਉਂਕਿ ਸਾਡੇ ਕੋਲ ਖੇਤੀ ਆ, ਆਪਦੀਆਂ ਜ਼ਮੀਨਾਂ ਨੇ, ਆਪਦੇ ਲਈ ਇੱਥੇ ਤਾਂ ਬੜਾ ਮਾਹੌਲ ਵੀ ਆ, ਅਸੀਂ ਵਰਕ ਕਰ ਸਕਦੇ ਹਾਂ, ਉਹ ਉਹਦੇ ਲਈ ਕੀ ਕਹਿ ਸਕਦੇ ਹੋ?
ਦੋ ਚੀਜ਼ਾਂ, ਇੱਕ ਚੀਜ਼ ਉਹਨਾਂ ਦੀ ਵਧੀਆ ਜਿਹੜੀ ਵਰਕ ਕਲਚਰ ਆ, ਇੱਕ ਚੀਜ਼ ਸਾਡੀ ਵਧੀਆ ਜਿਹੜੀ ਫੈਮਿਲੀ ਬੌਂਡਿੰਗ ਆ, ਇੱਥੇ ਪਰਿਵਾਰਾਂ ਦੇ ਨਾਲ ਇਕੱਠੇ ਰਹਿਣਾ, ਚਾਚੇ ਤਾਇਆਂ ਤੋਂ ਡਰਨਾ, ਉਹ ਸਾਡੀ ਵਧੀਆ ਸੀਗੀ। ਵਰਕ ਕਲਚਰ ਉਹਨਾਂ ਦਾ ਵਧੀਆ ਸੀਗਾ, ਅਸੀਂ ਆਪਦੇ ਵਾਲੀ ਚੀਜ਼ ਛੱਡਤੀ ਹੈ ਜੀ।
ਮਤਲਬ ਚੰਗੀ ਚੀਜ਼ ਅਸੀਂ ਗ੍ਰਹਿਣ ਕਰ ਲਈਏ ਕਿਤੋਂ।
ਠੀਕ ਆ, ਹਾਂ, ਉਹਨਾਂ ਤੋਂ ਆਪਾਂ ਲਿਆ ਨਹੀਂਗਾ, ਵਰਕ ਵਰਕ ਕਲਚਰ ਨਹੀਂ ਲਿਆ ਉਹਨਾਂ ਤੋਂ। ਇੱਥੇ ਵੀ ਬੱਚੇ ਕਰ ਸਕਦੇ ਆ, ਈਵਨ ਕਿ ਜਿੰਨੇ ਮੈਕਡੀਜ਼ ਬਣੇ ਆ ਸਾਰੇ ਉੱਥੇ ਬੱਚੇ ਕੰਮ ਕਰਦੇ ਆ, ਉਹ ਸਟਾਰਟ ਹੋ ਗਈਆਂ ਚੀਜ਼ਾਂ, ਪਰ ਥੋੜ੍ਹਾ ਟਾਈਮ ਲੱਗੇਗਾ।
ਜੀ
ਪਰ ਇਹ ਬਹੁਤ ਵਧੀਆ ਚੀਜ਼ ਹੈ ਕਿ ਜੇ ਬੱਚੇ ਨੂੰ ਤੁਸੀਂ ਸਟਾਰਟਿੰਗ ਤੋਂ ਕੰਮ ਤੇ ਲਾਓਗੇ ਤਾਂ ਥੋੜ੍ਹਾ ਉਹਨੂੰ ਪਤਾ ਲੱਗੂਗਾ।
ਜੀ।
ਠੀਕ ਹੈ ਜੀ, ਹਾਂ,
ਮਤਲਬ ਵਰਕ ਕਲਚਰ 'ਚ ਢਾਲਣਾ ਜ਼ਰੂਰੀ ਹੈ ਜਵਾਕ ਨੂੰ, ਜੇ ਵਿਦੇਸ਼ ਵੀ ਜਾਣਾ ਤਾਂ ਵੀ।
ਢਾਲਣਾ ਜ਼ਰੂਰੀ ਹੈ। ਜੇ ਤੁਸੀਂ ਜੇ ਵਿਦੇਸ਼ ਵੀ ਭੇਜਣਾ ਚਾਹੁੰਦੇ ਹੋ ਤਾਂ ਵੀ ਉਹਨੂੰ ਇਸੇ ਚੀਜ਼ 'ਚ ਹੀ ਟਾਰਗੇਟ ਕਰੋ ਕਿ ਉਹ ਕੰਮ ਕਰੇ ਇੱਥੇ ਕੋਈ ਨਾ ਕੋਈ, ਉਹ ਬੱਸ 'ਤੇ ਜਾਵੇ, ਉਹ ਪੈਦਲ ਜਾਵੇ, ਠੀਕ ਨਹੀਂ ਗੱਲ ਹੈਗੀ।
ਜੀ ਜੀ। ਹੂੰ ਜੀ ਜੀ ਜੀ।
ਹਾਂ, ਉਹਨੂੰ ਥੋੜ੍ਹਾ ਜਿਹਾ ਸਟਰੋਂਗ ਬਣਾਓ।
ਨਹੀਂ, ਵੈਸੇ ਵੀ ਜੇ ਦੇਖੀਏ ਤਾਂ ਸਰਕਾਰਾਂ ਨੂੰ ਵੀ ਚਾਹੀਦਾ, ਸਰਕਾਰਾਂ ਇੱਥੇ ਬੇਰੁਜ਼ਗਾਰੀ ਬਹੁਤ ਆ, ਸਰਕਾਰਾਂ ਦਾ ਵੀ ਫਰਜ਼ ਬਣਦਾ ਹੈ ਨਾ, ਇਹ ਵੀ ਇੱਕ ਇਸ਼ੂ ਹੈ ਨਾ, ਕਿਉਂਕਿ ਪ੍ਰਵਾਸ ਹੀ ਤਾਂ ਕਰਦੇ ਆ ਵੀ ਇੱਥੇ ਜੀ ਕਾਨੂੰਨਨ ਮਤਲਬ ਸਮੱਸਿਆਵਾਂ ਨੇ।
ਟੈਕਨੀਕਲ ਜਿਹੜੀ ਹੈਗੀ ਐਜੂਕੇਸ਼ਨ ਨਹੀਂ ਹੈਗੀ ਜੀ। ਜੇ ਟੈਕਨੀਕਲ ਐਜੂਕੇਸ਼ਨ ਹੋਵੇ ਤਾਂ ਸਾਨੂੰ ਵੀ ਇੰਨੇ ਵੱਡੇ ਤਾਦਾਦ 'ਚ ਜਾਣ ਦੀ ਲੋੜ ਨਾ ਪਵੇ।
ਬਹੁਤ ਸਾਰੀਆਂ ਹੂੰ
ਜੇ ਮੇਰਾ ਪ੍ਰੋਫੈਸ਼ਨ ਵੀ ਆ, ਮੈਂ ਤੁਹਾਨੂੰ ਗਾਈਡ ਕਰਦਾ, ਪਰ ਨਾਲ ਮੈਂ ਆਪਸ਼ਨ ਇਹ ਵੀ ਦੇ ਦਿੰਦਾ ਕਿ ਜੇ ਤੁਹਾਡੇ ਕੋਲ ਇੰਡੀਆ ਦੇ ਵਿੱਚ ਕੋਈ ਆਪਸ਼ਨ ਹੈਗੀ ਆ, ਤੁਸੀਂ ਪੜ੍ਹ ਸਕਦੇ ਹੋ। ਜੇ ਤੁਹਾਡੇ ਕੋਲ ਫਾਈਨੈਂਸ਼ੀਅਲ ਐਬਿਲਿਟੀ ਨਹੀਂ ਹੈਗੀ, ਆਰਥਿਕ ਮੰਦੀ ਆ ਜਾਂ ਆਪਾਂ ਨੂੰ ਲੱਗਦਾ ਕਿ ਆਪਾਂ ਨਹੀਂ ਅਫੋਰਡ ਕਰ ਸਕਦੇ, ਤਾਂ ਤੁਸੀਂ ਇੱਥੇ ਗ੍ਰੈਜੂਏਸ਼ਨ ਕਰ ਲਓ, ਉਸ ਤੋਂ ਬਾਅਦ ਦੇਖ ਸਕਦੇ ਹੋ।
ਜੀ ਜੀ ਨਹੀਂ, ਜਿੱਦਾਂ ਚਲੋ ਜਿਵੇਂ ਟੈਕਨੀਕਲ ਐਜੂਕੇਸ਼ਨ ਕਾਲਜ ਯੂਨੀਵਰਸਿਟੀਆਂ ਤਾਂ ਬਹੁਤ ਜ਼ਿਆਦਾ ਖੁੱਲ੍ਹ ਗਈਆਂ, ਪਰ ਮਿਆਰ ਨਹੀਂ ਰਿਹਾ, ਜਿਹਨੂੰ ਕਹਿ ਸਕਦੇ ਮਿਆਰੀ ਐਜੂਕੇਸ਼ਨ ਨਹੀਂ ਰਹੀ ਹੈ ਨਾ, ਇਹ ਵੀ ਇੱਕ ਵੱਡਾ ਕਾਰਨ।
ਅਸੀਂ ਤਾਂ ਇਹੀ ਅਰਦਾਸ ਕਰ ਸਕਦੇ ਹਾਂ ਵੀ ਠੀਕ ਹੈ ਜੀ, ਜਲਦੀ ਤੋਂ ਜਲਦੀ ਇਹ ਚੀਜ਼ਾਂ ਥੋੜ੍ਹੀਆਂ ਇੰਪਰੂਵ ਹੋ ਵੀ ਰਹੀਆਂ, ਹੋਰ ਵੀ ਹੋਵੇ।
ਯਾਨੀ ਵਪਾਰ ਵਪਾਰ ਦੇ ਨਾਲ ਨਾਲ ਨੈਤਿਕਤਾ ਵੀ ਜ਼ਰੂਰੀ ਹੈ ਨਾ, ਬਹੁਤ ਜ਼ਰੂਰੀ ਹੈ।
ਨੈਤਿਕਤਾ ਜ਼ਰੂਰੀ ਹੈ ਜੀ, ਇਹ ਇਹੀ ਤਾਂ ਬੇਸ ਚੀਜ਼ ਆ ਜੀ, ਧੁਰਾ ਹੀ ਇਹ ਚੀਜ਼ ਦਾ।
ਹੂੰ ਉਹ ਤੋਂ ਅਸੀਂ ਟੁੱਟ ਗਏ।
ਉਹ ਤਾਂ ਟੁੱਟ ਗਏ, ਹਲਕੇ ਹੋ ਗਏ ਕਿਰਦਾਰ ਥੋੜ੍ਹੇ, ਤਾਂ ਕਰਕੇ ਅਸੀਂ ਪ੍ਰੋਬਲਮ ਦੀ ਮੇਨ ਜੜ੍ਹ ਹੀ ਇਹ ਆ।
ਹੂੰ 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 ਚਲੋ ਸਰਬਜੀਤ ਜੀ, ਅਸੀਂ ਵੈਸੇ ਰਾਜਨੀਤਿਕ ਮੁੱਦਿਆਂ ਤੇ ਜ਼ਿਆਦਾ ਚਰਚਾ ਕਰਦੇ ਹਾਂ, ਭਾਵੇਂ ਇਹ ਮੁੱਦਾ ਵੀ ਹੈ ਜਿਹੜਾ ਇਹ ਉੱਥੋਂ ਦੀ ਰਾਜਨੀਤੀ ਨਾਲ ਹੀ ਜੁੜਿਆ ਹੋਇਆ, ਔਰ ਪਾਰਟੀਆਂ ਜਿਹੜੀਆਂ ਜੇ ਇੰਡੀਆ 'ਚ ਤੇ Canada 'ਚ ਵੀ ਪਿਛਲੇ ਸਮੇਂ 'ਚ ਕਾਫੀ ਆਪਸੀ ਤਣਾਅ ਪੈਦਾ ਹੋਇਆ, ਤਾਂ ਉਹਦੇ ਪਿੱਛੇ ਵੀ ਬਹੁਤ ਸਾਰੇ ਰਾਜਨੀਤਿਕ ਕਾਰਨ ਹੀ ਨੇ। ਔਰ ਜਿਸ ਤਰ੍ਹਾਂ ਮਤਲਬ ਕਹਿ ਲਈਏ ਉੱਥੋਂ ਦੇ ਹਾਲਾਤ ਨੇ ਜਾਂ ਜਾਂ ਹਾਲਾਤ ਬਣ ਗਏ ਨੇ, ਤੇ ਲਾਸਟ 'ਚ ਕਿਉਂਕਿ ਆਪਾਂ ਕਾਫੀ ਮੁੱਦਿਆਂ ਤੇ ਵਿਸਥਾਰ ਨਾਲ ਗੱਲਬਾਤ ਕਰ ਲਈ ਹੈ, ਕੀ ਤੁਹਾਡਾ ਕੀ ਮਤਲਬ ਇੱਕ ਮੈਸੇਜ ਕੀ ਆ ਉਹਨਾਂ ਨੂੰ, ਵਿਦਿਆਰਥੀਆਂ ਨੂੰ?
ਮੈਸੇਜ ਇਹੀ ਹੈ ਕਿ ਜੀ ਜੈਨੂਅਨ ਰਹਿਣ, ਪੜ੍ਹਾਈ ਕਰਨ, ਹਰੇਕ ਚੀਜ਼ ਦਾ ਟਾਈਮ ਹੁੰਦਾ, ਉਹ ਤੋਂ ਬਾਅਦ ਵਰਕ ਪਰਮਿਟ ਲੈਣਾ, ਠੀਕ ਹੈ ਜੀ, ਪੀ ਆਰ ਵੀ ਮਿਲੇਗੀ, ਪਰ ਤੁਸੀਂ ਧਿਆਨ ਰੱਖੋ ਤੁਹਾਨੂੰ ਫਰੈਂਚ ਕਰਨੀ ਪੈਂਦੀ ਹੈ ਤਾਂ ਪਹਿਲਾਂ ਫਰੈਂਚ ਕਰਕੇ ਰੱਖੋ। ਦੇਖੋ ਅੱਜ ਤੋਂ ਦੋ ਸਾਲ ਬਾਅਦ ਮੈਨੂੰ ਕੀ ਚਾਹੀਦਾ ਵਾ, ਤੁਸੀਂ ਪਹਿਲਾਂ ਤਿਆਰ ਕਰਕੇ ਰੱਖੋ, ਠੀਕ ਹੈ।
ਜੀ।
ਵਰਕ ਕਲਚਰ ਦੀ ਗੱਲ ਆ, ਕੰਮ ਕਰੋ। ਜਿਵੇਂ ਹੁਣ ਬੱਚੇ ਉੱਥੇ ਜਾ ਕੇ ਬੱਚਿਆਂ ਨਾਲ ਰਹਿਣ ਲੱਗੇ, ਉਹਨਾਂ ਕੋਲ ਪਹਿਲਾਂ ਹੀ ਕੰਮ ਨਹੀਂ ਹੈਗਾ, ਕਿ ਉਹਨਾਂ ਦਾ ਇੱਕ ਨਾ ਧਾਰਨਾ ਬਣ ਜਾਂਦੀ ਆ ਕਿ ਕੰਮ ਹੈ ਹੀ ਨਹੀਂ ਹੈਗਾ ਗਾ।
ਹੂੰ
ਤੁਸੀਂ ਬਾਹਰ ਨਿਕਲੋ, ਤੁਸੀਂ ਆਪਣੇ ਆਪ ਨੂੰ ਇੱਕ ਕੁਛ ਸਿਖਾਓ, ਟੈਕਨੀਕਲੀ ਤੁਹਾਨੂੰ ਕੁਛ ਆਉਣਾ ਚਾਹੀਦਾ, ਤੁਹਾਡੇ ਕੋਲ ਕੋਈ ਸਕਿੱਲ ਹੋਵੇ ਤਾਂ ਹੀ ਤੁਸੀਂ ਕੰਮ ਮੰਗ ਸਕਦੇ ਆ ਨਾ।
ਹੂੰ
ਬਹੁਤ ਸਾਰੇ ਬੱਚੇ ਤਾਂ ਉੱਥੇ ਗੱਲ ਨਹੀਂ ਕਰ ਸਕਦੇ, ਕਮਿਊਨੀਕੇਟ ਨਹੀਂ ਕਰ ਸਕਦੇ, ਫਿਰ ਆਪਾਂ ਕੰਮ ਦੀ ਝਾਕ ਵੀ ਕਿੱਦਾਂ ਰੱਖ ਸਕਦੇ ਹਾਂ?
ਹੂੰ
ਸੋ ਆਪਣੇ ਆਪ ਨੂੰ ਇੱਕ ਸਟੈਂਡਰਡ 'ਤੇ ਲੈ ਕੇ ਚੱਲੋ, ਕੋਈ ਚੀਜ਼ ਦਾ ਤੁਹਾਡੇ ਕੋਲ ਲਾਇਸੈਂਸ ਹੋਵੇ, ਕੋਈ ਚੀਜ਼ ਦੀ ਤੁਹਾਨੂੰ ਟੈਕਨੀਕਲੀ ਕੁਛ ਆਉਂਦਾ ਹੋਵੇ, ਉਸ ਤੋਂ ਬਾਅਦ ਤੁਸੀਂ ਕੰਮ ਲੈਣ ਜਾਓਗੇ ਤੁਹਾਨੂੰ ਕੰਮ ਵੀ ਮਿਲ ਸਕਦਾ।
ਜੀ ਜੀ
ਤੁਹਾਨੂੰ ਘਰੋਂ ਬਾਹਰ ਨਿਕਲਣਾ ਪੈਣਾ, ਗੱਲ ਕਰਨੀ ਪੈਣੀ ਆ, ਸਟਰਗਲ ਕਰਨੀ ਪੈਣੀ ਆ।
ਜੀ
ਪੜ੍ਹਾਈ ਪਹਿਲਾਂ, ਬਾਕੀ ਸਭ ਕੁਛ ਬਾਅਦ 'ਚ।
ਜੀ ਤੁਸੀਂ ਸੁਣਿਆ ਕਿ ਸਾਡੇ ਨਾਲ ਇਮੀਗ੍ਰੇਸ਼ਨ ਦੇ ਵਕੀਲ ਸਰਬਜੀਤ ਸਿੰਘ, ਜਿਨ੍ਹਾਂ ਨਾਲ ਅਸੀਂ ਕਾਫੀ ਮੁੱਦਿਆਂ ਤੇ ਵਿਸਥਾਰ ਨਾਲ, ਖਾਸ ਕਰ ਵਿਦਿਆਰਥੀਆਂ ਦਾ ਉੱਥੇ ਕੀ ਭਵਿੱਖ ਹੈ, ਵਿਦਿਆਰਥੀਆਂ ਨੂੰ ਕੀ ਸਮੱਸਿਆਵਾਂ ਨੇ ਜਾਂ ਵਿਦਿਆਰਥੀ ਕਿਸ ਤਰ੍ਹਾਂ ਸਮੱਸਿਆਵਾਂ ਨਾਲ ਜੂਝਦੇ ਨੇ, ਉਹਨਾਂ ਦਾ ਕੀ ਹੱਲ ਹੋ ਸਕਦਾ ਹੈ, ਅਸੀਂ ਵਿਸਥਾਰ 'ਚ ਇਹਨਾਂ ਨਾਲ ਗੱਲਬਾਤ ਕੀਤੀ ਹੈ। ਕਿਉਂਕਿ ਅੱਜ ਕੱਲ੍ਹ ਇਹ ਮੁੱਦਾ, ਕਿਉਂਕਿ Canada ਦੇ ਦਰਵਾਜ਼ੇ ਬੰਦ ਹੋਣ ਤੋਂ ਬਾਅਦ ਕਹਿ ਲਓ ਪੇਰੈਂਟਸ ਬਹੁਤ ਸਾਰੇ ਚਿੰਤਤ ਨੇ ਜਿਨ੍ਹਾਂ ਦੇ ਲੱਖਾਂ ਵਿਦਿਆਰਥੀ ਉੱਥੇ ਗਏ ਨੇ। ਅੱਜ ਅਸੀਂ ਸਪੈਸ਼ਲੀ ਇਹਦੇ ਬਾਰੇ ਚਰਚਾ ਕੀਤੀ ਹੈ। ਭਵਿੱਖ 'ਚ ਵੀ ਅਸੀਂ ਪੰਜਾਬ ਨਾਲ ਜੁੜੇ ਹੋਏ ਵੱਖ-ਵੱਖ ਇਹੋ ਜਿਹੇ ਮੁੱਦਿਆਂ ਤੇ ਵੀ ਜਿਹੜੀ ਰਾਜਨੀਤਿਕ ਚਰਚਾ ਦੇ ਨਾਲ ਨਾਲ ਅਜਿਹੇ ਮਾਹਰਾਂ ਨਾਲ ਵੀ ਅਸੀਂ ਤੁਹਾਡੀ ਗੱਲਬਾਤ ਕਰਵਾਉਂਦੇ ਰਵਾਂਗੇ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਮੈਂ ਜੋਗਿੰਦਰ ਸਿੰਘ, ਦੇਖਦੇ ਰਹੋ Vasda Punjab ਤੇ ਕਿਸੇ ਵੀ ਤਰ੍ਹਾਂ ਦੇ ਜਿਹੜੇ ਤੁਹਾਡੇ ਸੁਝਾਅ ਨੇ ਉਹ ਜ਼ਰੂਰ ਕਮੈਂਟ ਦੇ ਰੂਪ 'ਚ ਸਾਨੂੰ ਦੱਸਿਓ। ਧੰਨਵਾਦ।